ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਹਿਮਾਂਸ਼ੂ ਅਟਵਾਲ। ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ, ਉਹ ਵਿਸ਼ਾ ਹੈ ਕਿ ਨੋਕਰੀ ਨਾ ਮਿਲਣ ਦੇ ਕਾਰਣ ਨੋਜਵਾਨ ਬਣੇ ਆਪਣੀ ਹੀ ਜਾਨ ਦੇ ਦੁਸ਼ਮਣ। ਕਿਤੇ ਨਾ ਕਿਤੇ ਦੇਖੋ, ਇਹ ਜਿਹੜੇ ਮਾਮਲੇ ਨੇ ਹਰ ਰੋਜ਼ ਹੀ ਨਿਕਲ ਕੇ ਸਾਹਮਣੇ ਆਉਂਦੇ ਨੇ ਕਿ ਨੌਕਰੀਆਂ ਦੇ ਚੱਲਦੇ ਕਈ ਵਾਰ ਕੀ ਹੈ ਕਿ ਅਧਿਆਪਕ ਵਰਗ ਦੇ ਕਈ ਲੋਕ ਪਾਣੀ ਦੀ ਜਿਹੜੀ ਟੈਂਕੀਆਂ ਨੇ ਉਹਨਾਂ ਦੇ ਉੱਤੇ ਚੜ੍ਹ ਜਾਂਦੇ ਨੇ। ਤੇ ਹਾਲ ਹੀ ਦੇ ਵਿੱਚ ਜਿਹੜੀ ਦੋ ਪੁਲਿਸ ਭਰਤੀ ਦੀ ਉਮੀਦਵਾਰ ਕੁੜੀਆਂ ਸੀ, ਉਹ ਵੀ ਦੇਖੋ ਟੈਂਕੀ ਤੇ ਚੜ੍ਹ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਸੀਗਾ ਉਹਨਾਂ ਵੱਲੋਂ ਕੀਤਾ ਗਿਆ। ਤਾਂ ਇੱਥੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਨੌਕਰੀਆਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਪ੍ਰਾਪਤ ਕਰਨਾ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਹੱਦ ਤੱਕ ਔਖਾ ਜਿਹੜਾ ਕੰਮ ਹੈ ਇਹ ਹੁੰਦਾ ਜਾ ਰਿਹਾ ਹੈ। ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ ਫਿਰ ਕਾਫੀ ਜ਼ਿਆਦਾ ਨਿਰਾਸ਼ਾ ਜਿਹੜੀ ਹੈ ਉਹ ਹੱਥ ਲੱਗਦੀ ਹੈ ਤੇ ਨੌਜਵਾਨ ਜਿਹੜੇ ਨੇ ਉਹ ਕਾਫੀ ਜ਼ਿਆਦਾ ਇਸ ਦੇ ਚੱਲਦੇ ਡਿਪਰੈਸਡ ਹੋ ਜਾਂਦੇ ਨੇ ਤੇ ਡਿਪਰੈਸ਼ਨ ਦੇ ਵਿੱਚ ਆਉਣ ਦੇ ਕਾਰਨ ਕਈ ਵਾਰ ਜਿਹੜੇ ਮਸਲੇ ਨੇ, ਇਹ ਮਾਮਲੇ ਨੇ, ਇਹ ਸੁਸਾਈਡ ਤੱਕ ਦਾ ਰੁਖ ਲੈ ਲੈਂਦੇ ਨੇ, ਸੁਸਾਈਡ ਵੀ ਕਰ ਜਾਂਦੇ ਨੇ ਕਈ ਜਿਹੜੇ ਨੌਜਵਾਨ ਨੇ। ਪਰ ਇੱਥੇ ਆਪਾਂ ਗੱਲ ਕਰਾਂਗੇ ਕਿ ਆਪਣੀ ਹੀ ਜਾਨ ਦੇ ਦੁਸ਼ਮਣ ਹੋ ਜਾਂਦੇ ਨੇ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਕੋਈ ਧਰਨਾ ਲੱਗਿਆ ਹੁੰਦਾ ਹੈ ਤਾਂ ਉੱਥੇ ਦੇਖੋ ਆਪਾਂ ਹਮੇਸ਼ਾ ਹੀ ਦੇਖਿਆ ਹੈ ਕਿ ਲਾਠੀ ਚਾਰਜ ਵਰਗੀ ਜਿਹੜੀ ਸਥਿਤੀਆਂ ਨੇ ਉਹ ਵੀ ਫਿਰ ਪੁਲਿਸ ਵਾਲਿਆਂ ਦੇ ਵੱਲੋਂ ਉੱਥੇ ਕੀਤੀਆਂ ਜਾਂਦੀਆਂ ਨੇ। ਕਿਤੇ ਨਾ ਕਿਤੇ ਨੌਜਵਾਨ ਜਿਹੜੇ ਨੇ, ਪੜ੍ਹਿਆ ਲਿਖਿਆ ਵਰਗ ਜਿਹੜਾ ਹੈ ਉਹ ਨੌਕਰੀ ਦੀ ਭਾਲ ਦੇ ਵਿੱਚ ਦੇਖੋ ਕਿਤੇ ਨਾ ਕਿਤੇ ਸਰਕਾਰ ਨੂੰ ਆਪਣੀ ਮੰਗਾਂ ਸੁਣਾਉਂਦਾ ਤਾਂ ਹੈ, ਪਰ ਸਰਕਾਰ ਕਿਤੇ ਨਾ ਕਿਤੇ ਉਹਨਾਂ ਦੀ ਗੱਲਾਂ ਜਿਹੜੀ ਹੈ ਅਣਸੁਣੀਆਂ ਕਰ ਦਿੰਦੀ ਹੈ ਤੇ ਕਿਤੇ ਨਾ ਕਿਤੇ ਫਿਰ ਉਹਨਾਂ ਨੂੰ ਇੱਥੇ ਜਿਹੜਾ ਰੋਸ਼ ਹੈਗਾ ਉਹ ਪ੍ਰਗਟ ਕਰਨਾ ਪੈਂਦਾ ਹੈ ਤੇ ਕਈ ਵਾਰ ਕੀ ਹੁੰਦਾ ਹੈ ਕਿ ਆਪਣੀ ਜਾਨ ਤੋਂ ਵੀ ਉਹ ਹੱਥ ਧੋ ਪੈਂਦੇ ਨੇ। ਇਸੀ ਦੇ ਵਿੱਚ ਜਿਹੜੇ ਨੌਜਵਾਨ ਨੇ, ਆਪਾਂ ਕਹਿ ਸਕਦੇ ਹਾਂ ਕਿ ਨੌਜਵਾਨਾਂ ਨੂੰ ਇਹ ਚੀਜ਼ ਵੀ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਸ਼ਾਂਤਮਈ ਜਿਹੜਾ ਪ੍ਰਦਰਸ਼ਨ ਹੈ ਉਹਨਾਂ ਨੂੰ ਕਰਨਾ ਚਾਹੀਦਾ ਹੈ। ਤੇ ਕਈ ਵਾਰ ਕੀ ਹੁੰਦਾ ਹੈ ਕਿ ਇਹ ਧਰਨੇ ਲਗਾਉਣ ਦੇ ਚੱਕਰ ਦੇ ਵਿੱਚ ਕਈ ਨੌਜਵਾਨ ਆਪਣੀ ਜਾਨਾਂ ਵੀ ਖੋ ਬਹਿੰਦੇ ਨੇ। ਇੱਥੇ ਸਭ ਤੋਂ ਵੱਡਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਨਿਕਲ ਕੇ ਸਾਹਮਣੇ ਜਿਹੜਾ ਆਉਂਦਾ ਹੈ ਉਹ ਹੈ ਬੇਰੁਜ਼ਗਾਰੀ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ ਉਹਨੂੰ ਲੱਗਦਾ ਹੈ ਕਿ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਪਰ ਇੱਥੇ ਕੀ ਸਰਕਾਰਾਂ ਨੂੰ ਵੀ ਠੋਸ ਕਦਮ ਚੁੱਕਣੇ ਚਾਹੀਦੇ ਨੇ। ਸਰਕਾਰਾਂ ਦਾ ਵੀ ਆਪਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਜਿਹੜੀਆਂ ਨੇ ਇਹਦੇ ਵਿੱਚ ਆਪਣਾ ਸਹਿਯੋਗ ਦੇ ਸਕਦੀਆਂ ਨੇ ਤਾਂ ਕਿ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ ਉਹਨੂੰ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਪੜ੍ਹਿਆ ਲਿਖਿਆ ਵਰਗ ਹੀ ਅੱਗੇ ਆਪਾਂ ਕਹਿ ਸਕਦੇ ਹਾਂ ਕਿ ਫਿਊਚਰ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਕਹਿੰਦੇ ਹਾਂ, ਹਮੇਸ਼ਾ ਹੀ ਆਪਾਂ ਇਹ ਗੱਲ ਕਰਦੇ ਹਾਂ ਕਿ ਆਉਣ ਵਾਲਾ ਜਿਹੜਾ ਅੱਜ ਦੇ ਨੌਜਵਾਨ ਨੇ ਉਹ ਆਉਣ ਵਾਲਾ ਭਵਿੱਖ ਹੈ, ਤਾਂ ਆਉਣ ਵਾਲਾ ਭਵਿੱਖ ਇੰਨੇ ਜ਼ਿਆਦਾ ਹਨੇਰੇ ਦੇ ਵਿੱਚ ਹੋ ਜਾਂਦਾ ਹੈ। ਤਾਂ ਅੱਜ ਕੱਲ੍ਹ ਆਪਾਂ ਦੇਖਿਆ ਹੀ ਹੈ ਕਿ ਕਿੰਨੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਨੇ ਉਹ ਦੇਖੋ ਇੱਥੇ ਜ਼ਿਆਦਾਤਰ ਆਪਾਂ ਦੇਖਿਆ ਹੀ ਹੈ ਕਿ ਜਿਹੜੇ PhD ਕਰਕੇ ਵੀ ਸਬਜ਼ੀਆਂ ਤੱਕ ਵੇਚਦੇ ਨੇ। ਕਿਤੇ ਨਾ ਕਿਤੇ ਜਿਹੜੀ ਅਜਿਹੀਆਂ ਖਬਰਾਂ ਨੇ ਉਹ ਹਰ ਰੋਜ਼ ਹੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਹਰ ਰੋਜ਼ ਹੀ ਆਪਾਂ ਕਹਿ ਸਕਦੇ ਹਾਂ ਕਿ ਅਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਹਾਂਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸਤਿ ਸ੍ਰੀ ਅਕਾਲ ਮੈਡਮ, ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi TV ਤੇ।
ਧੰਨਵਾਦ ਮੈਡਮ, ਬਹੁਤ ਧੰਨਵਾਦ ਜੀ।
ਹਾਂਜੀ, ਅੱਜ ਦਾ ਸਰ ਆਪਣਾ ਜੋ ਵਿਸ਼ਾ ਹੈ ਉਹ ਹੈ ਕਿ ਨੋਕਰੀ ਨਾ ਮਿਲਣ ਦੇ ਕਰਕੇ ਨੋਜਵਾਨ ਬਣੇ ਆਪਣੇ ਹੀ ਜਾਨ ਦੇ ਦੁਸ਼ਮਣ। ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਦੇਖੋ ਅੱਜ ਜਿਹੜੀ ਪ੍ਰਸਥਿਤੀ ਬਣੀ ਹੋਈ ਹੈ ਸਾਡੇ ਪੰਜਾਬ ਦੇ ਵਿੱਚ ਤਾਂ ਇਹੀ ਬਣੀ ਵੀ ਹੈ ਜੀ।
ਜੀ। ਹੂੰ।
ਪਰ ਅਸੀਂ ਤਾਂ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਆ ਜਿਹੜੇ ਆਪਣੇ ਮਤਲਬ ਜਵਾਨੀ 'ਚ ਪੈਰ ਧਰ ਰਹੇ ਆ, ਪੜ੍ਹਾਈਆਂ ਲਿਖਾਈਆਂ ਕਿਤੇ ਨਾ ਕਿਤੇ ਪੂਰੀਆਂ ਕਰਕੇ ਨੌਕਰੀਆਂ ਵੱਲ ਦੇਖਦੇ ਆ ਜੀ।
ਜੀ। ਹੂੰ ਜੀ।
ਦੇਖੋ ਪਹਿਲਾਂ ਤਾਂ ਅਸੀਂ ਤਾਂ ਕਹਿੰਦੇ ਵੀ ਸਰਕਾਰਾਂ ਦੇ ਹੱਥਾਂ ਵੱਲ ਨਾ ਜੀ ਦੇਖੋ,
ਹੂੰ।
ਜੇ ਸਰਕਾਰ ਵੱਲੋਂ ਰੁਜ਼ਗਾਰ ਜਾਂ ਕੋਈ ਨੌਕਰੀ ਨਹੀਂ ਮਿਲਦੀ ਤਾਂ ਉਹਨਾਂ ਦੇ ਹੱਥਾਂ ਵੱਲ ਨਾ ਦੇਖੋ, ਤੁਸੀਂ ਆਪਣੀ ਹਿੰਮਤ ਦੇਖੋ, ਤੁਸੀਂ ਇੱਥੇ ਤੱਕ ਪੜ੍ਹ ਲਿਖ ਕੇ ਆਏ ਹੋ। ਹਾਂ, ਇੰਨਾ ਤਾਂ ਜ਼ਰੂਰ ਹੁੰਦਾ ਵੀ ਜਿਹੜਾ ਬੱਚਾ ਪੜ੍ਹ ਲਿਖ ਕੇ ਅੱਗੇ ਜਾਂਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਉਹ ਅਮੀਰ ਘਰ ਦਾ ਹੀ ਬੱਚਾ ਹੋਵੇ।
ਹੂੰ। ਜੀ ਬਿਲਕੁਲ।
ਕਿਤੇ ਨਾ ਕਿਤੇ ਉਹਨਾਂ ਦੇ ਮਾਂ-ਬਾਪ ਨੇ ਬੜੇ ਮੁਸ਼ਕਲਾਂ ਦੇ ਨਾਲ ਕੋਈ ਗਹਿਣਾ ਵੇਚਦਾ, ਕੋਈ ਜ਼ਮੀਨ ਵੇਚਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਫਿਰ ਬੱਚੇ ਨੂੰ ਪੜ੍ਹਾਉਂਦਾ ਜੀ, ਫਿਰ ਡਿਗਰੀਆਂ ਹੱਥ 'ਚ ਲਵਾਉਂਦਾ ਜੀ।
ਹੂੰ। ਜੀ। ਦੇਖੋ, ਜਿਹੜਾ ਇੱਕ ਸੰਜੀਵ ਸ਼ਰਮਾ ਜੀ ਮਾਮਲਾ ਨਿਕਲ ਕੇ ਆਇਆ ਸੀ ਕਿ ਦੋ ਪੁਲਿਸ ਦੀ ਉਮੀਦਵਾਰ ਲੜਕੀਆਂ ਜੋ ਸੀ ਉਹ ਧਰਨਾ ਕਰ ਰਹੀਆਂ ਸੀ ਪਾਣੀ ਦੀ ਟੈਂਕੀ ਤੇ ਚੜ੍ਹ ਕੇ, ਤੇ ਉਹਨਾਂ ਦਾ ਜਿਹੜਾ ਮਸਲਾ ਇਹ ਹੈ ਉਹ 2016 ਦੇ ਵਿੱਚ ਚੱਲ ਰਿਹਾ ਸੀ ਕਿ 2016 ਤੋਂ ਵੇਟਿੰਗ ਲਿਸਟ ਦੇ ਵਿੱਚ ਸੀ, ਪਰ ਉਹਨਾਂ ਦਾ ਨਾਂ ਜਿਹੜਾ ਹੈ ਉਹ ਵੇਟਿੰਗ ਲਿਸਟ ਦੇ ਵਿੱਚ ਹੀ ਰਹਿ ਗਿਆ।
ਦੇਖੋ
ਕੀ ਲੱਗਦਾ ਕਿ ਅਜਿਹਾ ਜਿਹੜਾ ਦੇਖੋ ਕਿੰਨਾ ਜ਼ਿਆਦਾ ਕਿੰਨੇ ਸਾਲ ਉਹਨਾਂ ਨੇ ਵੇਟ ਵੀ ਕੀਤੀ, ਤਾਂ ਫਿਰ ਕੀ ਲੱਗਦਾ ਕਿ ਨੌਜਵਾਨਾਂ ਦਾ ਜਿਹੜਾ ਹੌਸਲਾ ਹੈ ਉਹ ਵੀ ਕਿਤੇ ਨਾ ਕਿਤੇ ਡਗਮਗਾਉਂਦਾ ਹੈ?
ਬਿਲਕੁਲ ਮੈਡਮ, 8 ਸਾਲ ਹੋ ਗਏ ਜੀ ਮੰਨ ਲਓ।
ਜੀ।
8 ਸਾਲ ਦੇ ਵਿੱਚ ਕਿੱਥੇ ਤਾਂ ਉਹ ਨੌਕਰੀ ਦੀ ਵੇਟ ਕਰ ਰਹੀਆਂ ਜੀ, ਕਿੱਥੇ ਉਹਨਾਂ ਨੇ ਨੌਕਰੀ ਕਰਕੇ ਆਪਣੇ ਘਰ ਦੀ ਕਿੰਨੀ ਕੁ ਪਤਾ ਨਹੀਂ ਜਿਹੜੀ ਆਰਥਿਕ ਜਿਹੜੀ ਸੁਧਾਰ ਹੋਣਾ ਸੀ ਘਰ ਦੇ ਵਿੱਚ, ਪਤਾ ਨਹੀਂ ਕਿੰਨਾ ਕੁ ਹੋ ਜਾਣਾ ਸੀ ਉਹ ਨੌਕਰੀ ਦੇ ਨਾਲ ਵੀ।
ਹੂੰ। ਜੀ। ਹੂੰ।
ਦੇਖੋ ਡਬਲ ਖੱਜਲ ਖੁਆਰੀ ਹੁੰਦੀ ਹੈ, ਫਿਰ ਇੱਕ ਮਨੋਬਲ ਆ ਜਿਹੜਾ ਬੱਚੇ ਦਾ ਟੁੱਟਦਾ ਹੈ ਜੀ।
ਹਾਂਜੀ।
ਕਿਉਂਕਿ ਸਾਡੇ ਇੱਥੇ ਸਿਰਫ ਮੈਡਮ ਫਰਮਾਇਸ਼ਾਂ ਤੇ ਸਿਫਾਰਸ਼ਾਂ ਹੀ ਚੱਲੀਆਂ ਤੇ ਇਹੀ ਚੱਲਦੀਆਂ ਜੀ।
ਹੂੰ। ਜੀ।
ਦੇਖੋ ਕਹਿਣ ਨੂੰ ਸਰਕਾਰਾਂ ਜੋ ਮਰਜ਼ੀ ਕਹੀ ਜਾਣ, ਅਸੀਂ ਇਹ ਕਰਦੇ ਹਾਂ, ਅਸੀਂ ਉਹ ਕਰਦੇ ਹਾਂ, ਪਿਛਲੀਆਂ ਸਰਕਾਰਾਂ ਵੀ, ਮੌਜੂਦਾ ਸਰਕਾਰ ਵੀ, ਪਰ ਕਿਤੇ ਨਾ ਕਿਤੇ ਜਿਹੜੀਆਂ ਸਰਕਾਰੀ ਨੌਕਰੀਆਂ ਮੈਡਮ ਹੁਣ ਤੱਕ ਮਿਲੀਆਂ ਜਾਂ ਮਿਲਦੀਆਂ, ਉਹ ਬਿਨਾਂ ਅਪਰੋਚ ਤੋਂ ਜਾਂ ਬਿਨਾਂ ਜਾਣ ਪਛਾਣ ਤੋਂ ਜਾਂ ਬਿਨਾਂ ਲੈਣ ਦੇਣ ਤੋਂ ਨਹੀਂ ਜੀ ਮਿਲਦੀਆਂ।
ਹੂੰ। ਜੀ ਬਿਲਕੁਲ। ਕੀ ਲੱਗਦਾ ਕਿ ਦੇਖੋ ਅੱਜ ਕੱਲ ਨੌਕਰੀ ਵੀ ਇਦਾਂ ਹੋ ਗਿਆ ਹੈ ਕਿ ਜਿਹੜਾ ਨੌਜਵਾਨ ਨੇ ਉਹਨਾਂ ਨੇ ਇਹ ਚੀਜ਼ ਇੱਥੇ ਸਾਫ਼ ਤੌਰ ਤੇ ਦੇਖੀ ਹੈ ਕਿ ਨੌਕਰੀ ਜਿਹੜੀ ਹੈ ਉਹ ਮਿਲਣਾ ਸੰਭਵ ਹੈ, ਤਾਂ ਇੱਥੇ ਨੌਜਵਾਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੀ ਜਿਹੜੀ ਕਲਾ ਹੈ ਜਾਂ ਜਿਹੜਾ ਵੀ ਉਹਨਾਂ ਦੇ ਵਿੱਚ ਹੁਨਰ ਹੈ ਉਹਨੂੰ ਅੱਗੇ ਲਿਆਉਣ ਦੀ ਜ਼ਰੂਰਤ ਹੈ।
ਦੇਖੋ ਮੈਡਮ, ਹੁਨਰ ਵੀ ਅੱਗੇ ਆਉਂਦਾ, ਕਲਾ ਵੀ ਅੱਗੇ ਆਉਂਦੀ ਹੈ ਜਦੋਂ ਬੱਚੇ ਦਾ ਮਨੋਬਲ ਤੇ ਹਿੰਮਤ ਹੋਊਗੀ।
ਹੂੰ ਜੀ।
ਪਹਿਲਾਂ ਹੀ ਹਿੰਮਤ ਤੇ ਮਨੋਬਲ ਉਹਦਾ ਪਰਿਵਾਰਕ ਤੌਰ ਤੇ ਟੁੱਟ ਜਾਂਦਾ, ਕਿਉਂਕਿ ਘਰ ਦੇ ਵਿੱਚ ਇੰਨੀ ਗੁੰਜਾਇਸ਼ ਨਹੀਂ ਹੁੰਦੀ ਵੀ ਬੱਚੇ ਨੂੰ ਕਿਤੇ ਨਾ ਕਿਤੇ ਅਸੀਂ ਕਾਲਜਾਂ ਤੱਕ ਪੜ੍ਹਾ ਸਕੀਏ।
ਜੀ।
ਕਿਤੇ ਨਾ ਕਿਤੇ ਮਾਤਾ ਪਿਤਾ ਕਰ ਕਰਾ ਕੇ ਉਹ ਕਾਲਜਾਂ ਤੱਕ ਪਹੁੰਚਾਉਂਦੇ ਆ, ਫਿਰ ਉਹ ਬੱਚਾ ਜਿੰਨਾ ਚਿਰ ਬੈਕ ਨਹੀਂ ਹੁੰਦੀ ਜਾਂ ਕਿਤੇ ਨਾ ਕਿਤੇ ਸਰਕਾਰ ਦੀ ਸਪੋਰਟ ਨਹੀਂ ਮਿਲਦੀ, ਸਰਕਾਰਾਂ ਦੀ ਸਪੋਰਟ ਨਹੀਂ ਮਿਲਦੀ, ਓਨਾ ਚਿਰ ਬੱਚਾ ਕਲਾਕਾਰੀ ਦਿਖਾਉਣ ਦੀ ਦੂਰ ਦੀ ਗੱਲ, ਬੱਚਾ ਸੋਚ ਵੀ ਨਹੀਂ ਸਕਦਾ, ਬੇਸ਼ੱਕ ਉਹਦੇ ਵਿੱਚ ਕਲਾਕਾਰੀ ਹੋਵੇ ਜੀ।
ਹੂੰ ਹੂੰ ਜੀ ਬਿਲਕੁਲ। ਤੇ ਦੇਖੋ ਆਪਾਂ ਦੇਖਿਆ ਹੀ ਹੈ ਕਿ ਨੌਕਰੀਆਂ ਦੇ ਵਿੱਚ ਵੀ ਜਿਹੜੀ ਰਿਸ਼ਵਤਖੋਰੀ ਹੈ ਕਿੰਨੀ ਹੱਦ ਤੱਕ ਵੱਧਦੀ ਹੈ। ਆਪਾਂ ਇੱਕ ਵਾਰ ਸੰਜੀਵ ਸ਼ਰਮਾ ਜੀ ਗੱਲ ਕੀਤੀ ਸੀ ਐਗਜ਼ਾਮ ਦੀ, ਤਾਂ ਉੱਥੇ ਵੀ ਦੇਖੋ ਜਿਹੜੇ ਐਗਜ਼ਾਮ ਨੇ ਕਿਤੇ ਨਾ ਕਿਤੇ ਰਿਸ਼ਵਤਖੋਰੀ ਉਹਨਾਂ ਦੇ ਵਿੱਚ ਵੀ ਦੇਖਣ ਨੂੰ ਮਿਲਦੀ ਹੈ, ਤਾਂ ਨੌਕਰੀਆਂ ਦੇ ਵਿੱਚ ਵੀ ਇਹ ਚੀਜ਼ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ, ਕੀ ਲੱਗਦਾ ਹੈ?
ਹਾਂ ਬਿਲਕੁਲ ਮਿਲਦੀ ਆ ਮੈਡਮ, ਅਗਰ ਇਹ ਚੀਜ਼ ਦੇਖਣ ਨੂੰ ਨਾ ਮਿਲਦੀ ਹੋਵੇ ਸਾਨੂੰ, ਪਹਿਲੀ ਗੱਲ ਫਿਰ 8 ਸਾਲ ਨਿਕਲਦੇ ਹੀ ਇਹਨਾਂ ਲੜਕੀਆਂ ਦੇ ਜੀ।
ਹੂੰ ਜੀ।
ਇਹਨਾਂ ਲੜਕੀਆਂ ਦੇ 8 ਸਾਲ ਨਾ ਨਿਕਲਦੇ, ਜਿਹੜੇ ਹੋਰ ਸਾਡੇ ਜਿਹੜੇ ਕਿਤੇ ਨਾ ਕਿਤੇ ਨੌਕਰੀ ਦੀ ਮੰਗ ਕਰ ਰਹੇ ਆ ਜਾਂ ਕਿਸੇ ਸਿਸਟਮ 'ਚ ਕਿਸੇ ਚੀਜ਼ ਦੀ ਮੰਗ ਕਰਦੇ ਆ, ਅਗਰ ਉੱਥੇ ਸਿਫਾਰਸ਼ ਜਾਂ ਪੈਸਾ ਨਾ ਚੱਲਦਾ ਹੋਵੇ, ਉਹਨਾਂ ਨੂੰ ਟਾਈਮ ਟੂ ਟਾਈਮ ਚੀਜ਼ ਮਿਲ ਜਾਵੇ, ਕਾਹਨੂੰ ਅਗਲਾ ਧਰਨੇ ਤੇ ਬੈਠਾ ਜੀ।
ਹੂੰ ਹੂੰ ਜੀ। ਹੂੰ
ਧਰਨੇ ਤੇ ਬੈਠਣ ਦਾ ਹੀ ਕਾਰਨ ਹੁੰਦਾ ਵੀ ਜਦੋਂ ਸਰਕਾਰਾਂ ਵੱਲੋਂ ਸਹੀ ਟਾਈਮ ਤੇ ਸਹੀ ਢੰਗ ਨਾਲ ਲੋਕਾਂ ਨੂੰ ਚੀਜ਼ ਨਹੀਂ ਦਿੱਤੀ ਜਾਂਦੀ, ਚਾਹੇ ਉਹ ਨੌਕਰੀ ਦੇ ਰੂਪ 'ਚ ਹੋਵੇ, ਚਾਹੇ ਸਹੂਲਤ ਦੇ ਰੂਪ 'ਚ ਹੋਵੇ, ਚਾਹੇ ਉਹ ਕਿਤੇ ਨਾ ਕਿਤੇ ਲੋਨ ਦੇ ਰੂਪ 'ਚ ਹੋਵੇ, ਚਾਹੇ ਕੋਈ ਰੁਜ਼ਗਾਰ ਦੇ ਰੂਪ 'ਚ ਹੋਵੇ ਜੀ।
ਜੀ। ਹੂੰ ਹਾਂਜੀ। ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਪੜ੍ਹਿਆ ਲਿਖਿਆ ਵਰਗ ਜਿਹੜਾ ਹੈ ਉਹਨਾਂ ਦੇ ਲਈ ਜਿਹੜੀ ਓਪਰਚੁਨਿਟੀਜ਼ ਨੇ ਉਹ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ ਨੇ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਕਹਿ ਦਿੰਦੇ ਹਾਂ ਵੀ ਸਰਕਾਰਾਂ ਨੂੰ ਧਿਆਨ ਰੱਖਣਾ ਚਾਹੀਦਾ, ਸਰਕਾਰਾਂ ਧਿਆਨ ਵੀ ਰੱਖਦੀਆਂ।
ਹੂੰ ਜੀ।
ਜੇ ਧਿਆਨ ਰੱਖਣ ਤਾਂ ਫਿਰ ਰੌਲਾ ਨਾ ਜੀ ਪਵੇ। ਦੇਖੋ ਅੱਜ ਕਿਹੜਾ ਸਾਡੇ ਸੂਬੇ ਦੀ ਗੱਲ ਕਰਦੇ, ਕੌਣ ਹੈ ਜਿਹੜਾ ਇੱਥੇ ਪੰਜਾਬ ਦੇ ਵਿੱਚ ਸੁਖੀ ਹੈ ਜੀ?
ਹੂੰ
ਕਿਸੇ ਵਰਗ ਨੂੰ ਤੁਸੀਂ ਛੇੜ ਕੇ ਦੇਖ ਲਓ, ਕਿਸੇ ਵੀ ਤੁਸੀਂ ਡਿਪਾਰਟਮੈਂਟ ਦੇ ਵਿੱਚ ਜਾ ਕੇ ਦੇਖ ਲਓ, ਪ੍ਰਾਈਵੇਟ ਡਿਪਾਰਟਮੈਂਟਾਂ 'ਚ ਜਾ ਕੇ ਦੇਖ ਲਓ, ਆਮ ਪਬਲਿਕ ਜਾ ਕੇ ਦੇਖ ਲਓ, ਕਿਤੇ ਨਾ ਕਿਤੇ ਤੁਹਾਨੂੰ ਉੱਥੇ ਦੁਖੀ ਦੁਖੀ ਬੰਦਾ ਮਿਲੂਗਾ, ਦੁੱਖੇ ਦੁੱਖ ਮਿਲੂਗਾ, ਕਿਉਂਕਿ ਸਰਕਾਰਾਂ ਹਮੇਸ਼ਾ ਹੀ ਕਿਤੇ ਨਾ ਕਿਤੇ ਉਹਨਾਂ ਧਰਨਾਟ ਲੋਕਾਂ ਦੀਆਂ, ਉਹਨਾਂ ਪੈਸੇ ਵਾਲੇ ਲੋਕਾਂ ਦੀ ਹੀ ਕਿਤੇ ਨਾ ਕਿਤੇ ਸੁਣਵਾਈਆਂ ਕਰਦੀਆਂ, ਗੱਲਾਂ ਕਰਦੀਆਂ ਜਾਂ ਉਹਨਾਂ ਦੀ ਹੈਲਪ ਕਰਦੀਆਂ।
ਜੀ।
ਜੇ ਆਮ ਗਰੀਬ ਦੇ ਚੁੱਲ੍ਹੇ ਤੱਕ, ਆਮ ਲੋਕਾਂ ਦੇ ਘਰਾਂ ਤੱਕ ਸਰਕਾਰ ਪਹੁੰਚੇ ਤਾਂ ਅਸੀਂ ਸਰਕਾਰ ਦੀ ਸਰਾਹਨਾ ਵੀ ਕਰੀਏ ਜੀ।
ਜੀ। ਹੂੰ ਤਾਂ ਦੇਖੋ ਉਹੀ ਗੱਲ ਹੈ ਕਿ ਫਿਰ ਜਿਹੜਾ ਮਨੋਬਲ ਹੈ ਉਹ ਵੀ ਲੋਕਾਂ ਦਾ ਡਿੱਗਦਾ ਹੈ ਕਿ ਇੰਨਾ ਪੜ੍ਹ ਲਿਖ ਕੇ ਵੀ ਜਿਹੜੀ ਨੌਕਰੀ ਹੈ ਉਹ ਸਾਨੂੰ ਨਹੀਂ ਮਿਲ ਪਾ ਰਹੀ, ਤੇ ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹਨਾਂ ਦੇ ਵਿੱਚ ਨੌਕਰੀਆਂ ਤਾਂ ਮਿਲ ਜਾਂਦੀਆਂ ਨੇ, ਪਰ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਮਨਚਾਹੀ ਜਿਹੜੀ ਤਨਖਾਹਾਂ ਨੇ ਉਹ ਇੰਨੀ ਜ਼ਿਆਦਾ ਨਹੀਂ ਮਿਲ ਪਾਉਂਦੀਆਂ, ਤੇ ਉੱਥੇ ਵੀ ਫਿਰ ਨਿਰਾਸ਼ਾ ਜਿਹੜੀ ਹੈ ਹੱਥ ਲੱਗਦੀ ਹੈ।
ਹਾਂ ਬਿਲਕੁਲ ਮੈਡਮ, ਨਿਰਾਸ਼ਾ ਹੱਥ ਲੱਗਦੀ ਹੈ ਜਦੋਂ ਇੰਨੀ ਮਿਹਨਤ ਕਰਦਾ ਬੱਚਾ, ਇੰਨੀ ਮਿਹਨਤ ਕਰਦਾ, ਬੱਚੇ ਦੇ ਮਾਤਾ ਪਿਤਾ ਕਿੰਨੀ ਮਿਹਨਤ ਕਰਦੇ ਨਾਲ।
ਹੂੰ ਜੀ।
ਪਹਿਲਾਂ ਤਾਂ ਉਹ ਦੇਖੋ ਕਿਤੇ ਨਾ ਕਿਤੇ ਆਮ ਉਹਦੀ ਰੋਟੀ ਪਾਣੀ ਦੀ ਜਾਂ ਦੇਖਭਾਲ ਦੀ ਮਿਹਨਤ ਹੁੰਦੀ ਹੈ, ਫਿਰ ਦੂਜੀ ਮਿਹਨਤ ਹੁੰਦੀ ਹੈ ਵੱਡੀ ਪੈਸੇ ਦੀ ਮਿਹਨਤ ਹੁੰਦੀ ਹੈ।
ਹੂੰ
ਦੇਖੋ ਜੇ ਮੈਂ ਆਪਣੀ ਖੁਦ ਦੇ ਘਰ ਦੀ ਗੱਲ ਕਰਾਂ, ਮੇਰੇ ਭਰਾ ਕੋਲ ਇੱਕ ਕੋਲ 3 ਲੜਕੀਆਂ, ਇੱਕ ਕੋਲ ਇੱਕ ਹੈ ਜੀ। ਦੇਖੋ ਉਹਨਾਂ ਨੇ ਆਪਣੇ ਮਕਾਨ ਤੱਕ ਨਹੀਂ ਬਣਾਏ ਹਾਲੇ ਤੱਕ, ਕਿਰਾਇਆਂ ਤੇ ਰਹਿ ਰਹੇ ਆ, ਭਾੜਿਆਂ ਤੇ ਰਹਿ ਰਹੇ, ਕਿਉਂਕਿ ਉਹਨਾਂ ਨੇ ਆਪਣੀਆਂ ਬੇਟੀਆਂ ਪੜ੍ਹਾਈਆਂ, ਕਾਲਜਾਂ ਤੱਕ ਪੜ੍ਹਾਈਆਂ, ਫਿਰ ਵੀ ਜਾ ਕੇ ਕਿਤੇ ਨਾ ਕਿਤੇ ਅੱਗੇ ਜਾ ਕੇ ਕੋਈ ਸਾਨੂੰ ਸਰਕਾਰੀ ਸਹੂਲਤ ਨਹੀਂ ਮਿਲੀ, ਨਾ ਕੋਈ ਸਰਕਾਰੀ ਸਾਨੂੰ ਨੌਕਰੀ ਮਿਲੀ ਹੈ ਜੀ।
ਜੀ। ਹੂੰ
ਸਾਡੇ ਵਰਗੇ ਪਤਾ ਨਹੀਂ ਕਿੰਨੇ ਕੁ ਪਰਿਵਾਰ ਹੋਣਗੇ ਜੀ ਹੋਰ।
ਜੀ, ਉਹੀ ਹੈ ਕਿ ਦੇਖੋ ਜਿਹੜੇ ਮਾਪੇ ਨੇ ਉਹ ਵੀ ਆਪਣੇ ਬੱਚੇ ਤੇ ਲੱਖਾਂ ਹੀ ਰੁਪਇਆ ਜਿਹੜਾ ਹੈ ਪੜ੍ਹਾਈ ਦੇ ਚੱਕਰ ਦੇ ਵਿੱਚ ਲਗਾ ਦਿੰਦੇ ਨੇ, ਪਰ ਜਦੋਂ ਬੱਚਾ ਕਿਤੇ ਨੌਕਰੀ ਵੀ ਕਰਨ ਜਾਂਦਾ ਹੈ ਤਾਂ ਇੰਨੀ ਜ਼ਿਆਦਾ ਸੈਲਰੀਆਂ ਨਹੀਂ ਮਿਲ ਪਾਉਂਦੀਆਂ ਕਿ ਜਿਹੜਾ ਫਿਰ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇੰਨਾ ਪੈਸਾ ਆਪਾਂ ਇਨਵੈਸਟ ਕਰਦੇ ਹਾਂ ਆਪਣੀ ਪੜ੍ਹਾਈ ਲਿਖਾਈ ਦੇ ਚੱਲਦੇ, ਉਹ ਵੀ ਨਹੀਂ ਇੱਥੇ ਪੂਰਾ ਹੋ ਪਾਉਂਦਾ।
ਬਿਲਕੁਲ ਮੈਡਮ, ਪਹਿਲਾਂ ਤਾਂ ਸਰਕਾਰਾਂ ਨੂੰ, ਅਸੀਂ ਸੈਂਟਰ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਅਸੀਂ ਸੂਬਾ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਪੜ੍ਹਾਈਆਂ ਇੰਨੀਆਂ ਮਹਿੰਗੀਆਂ ਕਿਉਂ ਆ ਜੀ?
ਹੂੰ। ਜੀ।
ਪੜ੍ਹਾਈਆਂ ਤੁਸੀਂ ਇੱਥੇ ਇਸ ਲੈਵਲ ਤੱਕ ਰੱਖੋ ਵੀ ਜਿਹੜਾ ਆਮ ਨਾਗਰਿਕ, ਆਮ ਬੰਦਾ ਕਿਤੇ ਨਾ ਕਿਤੇ ਆਪਣੇ ਬੱਚੇ ਨੂੰ ਪੜ੍ਹਾ ਸਕੇ।
ਹੂੰ।
ਦੇਖੋ ਉੱਥੇ ਆਮ ਤਾਂ ਆਮ, ਖਾਸ ਤੱਕ ਫੇਲ ਹੋ ਜਾਂਦੇ ਆ ਜੀ ਬੱਚਾ ਪੜ੍ਹਦੇ ਪੜ੍ਹਦੇ ਜੀ।
ਜੀ। ਹੂੰ।
ਲੋਕਾਂ ਦਾ ਪਤਾ ਨਹੀਂ ਕਿਆ ਕੁਛ ਵਿਕ ਜਾਂਦਾ, ਕਿਹੜੇ ਸੁਪਨੇ ਟੁੱਟ ਜਾਂਦੇ ਆ, ਫਿਰ ਵੀ ਜਾ ਕੇ ਅੱਗੇ ਡਿਗਰੀ ਲੈਣ ਤੋਂ ਬਾਅਦ ਵੀ ਸਾਡਾ ਬੱਚਾ ਕਿਤੇ ਨਾ ਕਿਤੇ ਡਿਪਰੈਸ਼ਨ 'ਚ ਆ ਜਾਂਦਾ, ਕਿਤੇ ਨਾ ਕਿਤੇ ਸੋਚ 'ਚ ਰਹਿੰਦਾ ਮੈਨੂੰ ਨੌਕਰੀ ਨਹੀਂ ਮਿਲੀ, ਰੁਜ਼ਗਾਰ ਨਹੀਂ ਮਿਲਿਆ।
ਜੀ। ਹੂੰ।
ਕਿਤੇ ਨਾ ਕਿਤੇ ਸਰਕਾਰ ਨੂੰ ਇਸ ਚੀਜ਼ ਦਾ ਗੰਭੀਰ ਨਾਲ ਸੋਚਣ ਦੀ ਜ਼ਰੂਰਤ ਹੈ।
ਜੀ ਬਿਲਕੁਲ, ਇੱਥੇ ਦੇਖੋ ਸਰਕਾਰਾਂ ਨੂੰ ਵੀ ਸੋਚਣ ਦੀ ਜ਼ਰੂਰਤ ਹੈ। ਤੁਸੀਂ ਇੱਕ ਗੱਲ ਬਿਲਕੁਲ ਸਹੀ ਕੀਤੀ ਹੈ ਕਿ ਪੜ੍ਹਾਈਆਂ ਜਿਹੜੀਆਂ ਨੇ ਉਹ ਵੀ ਕਾਫੀ ਜ਼ਿਆਦਾ ਮਹਿੰਗੀਆਂ ਨੇ, ਜਿਸ ਦੇ ਚੱਲਦੇ ਕਈ ਵਾਰ ਕੀ ਹੈ ਕਿ ਕੋਈ ਬੱਚਾ ਪੜ੍ਹਨਾ ਤਾਂ ਚਾਹੁੰਦਾ ਹੁੰਦਾ ਹੈ, ਪਰ ਪੈਸੇ ਦੀ ਦਿੱਕਤ ਦੇ ਕਰਕੇ ਜਿਹੜੇ ਉਹਨੂੰ ਆਪਣੇ ਸੁਪਨੇ ਨੇ ਫਿਰ ਉਹਨਾਂ ਦਾ ਗਲਾ ਘੋਟਣਾ ਪੈਂਦਾ ਹੈ।
ਹਾਂ ਬਿਲਕੁਲ ਮੈਡਮ, ਦੇਖੋ ਇਹੀ ਚੀਜ਼ਾਂ ਅਗਰ ਸਸਤੀਆਂ ਹੋ ਜਾਣ, ਮਹਿੰਗਾਈ ਕਿਤੇ ਨਾ ਕਿਤੇ ਘੱਟ ਜਾਵੇ, ਦੇਖੋ ਸਰਕਾਰਾਂ ਤੇ ਵੀ ਪ੍ਰੈਸ਼ਰ ਘੱਟ ਜਾਵੇ ਜੀ।
ਜੀ। ਹੂੰ।
ਸਰਕਾਰਾਂ ਦੇ ਹੱਥਾਂ ਵੱਲ ਲੋਕ ਕਿਉਂ ਦੇਖਣ, ਸਰਕਾਰਾਂ ਵੱਲ ਕਿਉਂ ਦੇਖਣ ਜੇ ਮਹਿੰਗਾਈ ਉਹ ਘੱਟ ਹੋਵੇ? ਮਹਿੰਗਾਈ ਦੇ ਹੀ ਕਾਰਨ ਕਿਤੇ ਨਾ ਕਿਤੇ ਸਰਕਾਰਾਂ ਵੱਲ ਦੇਖਣਾ ਪੈਂਦਾ, ਕਿਉਂਕਿ ਆਮਦਨ ਸਾਡੀ ਅੱਜ ਦਿਨ ਦੀ 300, 350, 400 ਰੁਪਈਆ, ਖਰਚੇ ਦੇਖ ਲਓ ਕਿੱਥੇ ਚਲੇ ਗਏ।
ਜੀ। ਹੂੰ।
ਫਿਰ ਇਸ ਕਰਕੇ ਜਿਹੜੀ ਕਿਤੇ ਨਾ ਕਿਤੇ ਸਰਕਾਰਾਂ ਨੂੰ ਜਾਂ ਤਾਂ ਮਹਿੰਗਾਈ ਘਟਾਉਣੀ ਚਾਹੀਦੀ ਹੈ ਜਾਂ ਫਿਰ ਰੁਜ਼ਗਾਰ ਦੇ ਵਿੱਚ ਵਾਧਾ ਕਰਨਾ ਚਾਹੀਦਾ, ਜਿਹੜੀ ਇਨਕਮ ਉਹਦੇ ਵਿੱਚ ਵਾਧਾ ਕਰਨਾ ਚਾਹੀਦਾ ਜੀ।
ਹੂੰ। ਜੀ ਹਾਂਜੀ, ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ ਸ਼ਰਮਾ ਜੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹੈਲੋ।
ਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi TV ਤੇ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਜੋ ਮੁੱਦਾ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਕਿ ਦੇਖੋ ਨੌਕਰੀਆਂ ਦੇ ਚੱਕਰਾਂ ਦੇ ਵਿੱਚ ਜਿਹੜਾ ਨੌਜਵਾਨ ਵਰਗ ਹੈ ਉਹ ਆਪਣੀ ਜਾਨ ਦਾ ਦੁਸ਼ਮਣ ਬਣ ਜਾਂਦਾ ਹੈ।
ਦੇਖੋ ਜੀ, ਵੱਡੇ ਕਾਰਨ ਤਾਂ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹਨਾਂ ਦੀ ਨਾਕਾਮੀ ਆ।
ਜੀ।
ਕਿਸੇ ਦਾ ਜੀ ਨਹੀਂ ਕਰਦਾ ਮਰਨ ਨੂੰ।
ਹੂੰ।
ਜਦੋਂ ਪਹਿਲੇ ਨੰਬਰ ਤੇ ਤਾਂ ਨਸ਼ਾ, ਜਦੋਂ ਨਸ਼ਾ ਇੰਨੀ ਜ਼ਿਆਦਾ ਫੈਲ ਗਿਆ, ਏਡੀ ਛੇਤੀ ਇਹ ਸੰਭਲਣ ਵਾਲਾ ਕੰਮ ਹੈ ਨਹੀਂ।
ਹੂੰ। ਜੀ।
ਜਦੋਂ ਬੇਰੁਜ਼ਗਾਰੀ ਆ ਉਦੋਂ ਲੋਕ ਨਸ਼ਾ ਕਰਨ ਲੱਗ ਜਾਂਦੇ ਨੇ।
ਹੂੰ।
ਦੇਖੋ ਜਿਵੇਂ ਹੁਣ ਭਗਵੰਤ ਮਾਨ ਕਹਿੰਦਾ ਅਸੀਂ ਨੌਕਰੀਆਂ ਦੇ ਰਹੀਆਂ, ਇੰਨੀਆਂ ਨੌਕਰੀਆਂ ਦੇ, ਕਦੇ ਇਹਨੇ ਆਏ ਤਾਂ ਸੁਣਾਇਆ ਵੀ ਇੰਨੇ ਕੈਂਪਾਂ ਦੇ ਵਿੱਚੋਂ ਨਸ਼ਾ ਮੁਕਤ ਹੋ ਕੇ ਅਸੀਂ ਮਾਵਾਂ ਦੇ ਪੁੱਤ ਘਰਾਂ ਨੂੰ ਸੁੱਖ ਸ਼ਾਂਤੀ ਉਹਨਾਂ ਦੇ ਘਰਾਂ 'ਚ ਭੇਜਤੇ। ਇਹ ਕਦੇ ਖਬਰ ਦੇਖੀ ਤੁਸੀਂ ਨੇ?
ਜੀ। ਹੂੰ।
ਜਿਹੜੇ ਇਹ ਪਹਿਲਾਂ ਨਸ਼ੇ ਦੇ ਮੁੱਦੇ ਦੀ ਸਰਕਾਰ ਆਈ ਸੀ ਇਹ,
ਜੀ।
ਤੇ ਕਦੇ ਵਾਸਤੇ ਤੁਸੀਂ ਦੇਖ ਲਓ ਇਹ ਜਿਹੜੀਆਂ ਲਹਿਰਾਂ ਹੁੰਦੀਆਂ ਨੇ, ਜਿਵੇਂ ਕਿਸਾਨਾਂ ਦੀਆਂ ਲਹਿਰਾਂ ਚੱਲੀਆਂ, ਜਿਵੇਂ ਪਰਮਿੰਦਰ ਝੋਟੇ ਵਰਗੇ ਦੀਆਂ ਕਿਸਮ ਦੇ ਨੇ ਲਹਿਰਾਂ ਉੱਠੀਆਂ ਨਸ਼ੇ ਦੇ ਖਿਲਾਫ,
ਹੂੰ। ਹੂੰ।
ਕੀ ਸਰਕਾਰਾਂ ਨੇ ਉਹਨਾਂ ਦਾ ਸਾਥ ਦਿੱਤਾ?
ਜੀ।
ਤੇ ਜਦੋਂ ਹੁਣ ਨਸ਼ਾ ਖਤਮ ਨਹੀਂ ਹੋ ਰਿਹਾ, ਬੇਰੁਜ਼ਗਾਰੀ ਆ, ਇਹ ਤਾਂ ਆਉਣ ਵਾਲੇ ਸਮੇਂ 'ਚ ਇਦੋਂ ਵੀ ਜ਼ਿਆਦਾ ਚਾਂਸ ਨੇ।
ਹੂੰ।
ਕਿਉਂ ਸਰਕਾਰਾਂ ਇਹਦੇ ਵੱਲ ਧਿਆਨ ਨਹੀਂ ਦਿੰਦੀਆਂ?
ਜੀ।
ਜਿਵੇਂ ਆਹ ਕਹਿ ਦਿੰਦੇ ਨੀ ਕਬੂਤਰਬਾਜ਼ੀ ਹੋ ਗਈ, ਹੁਣ ਤੁਸੀਂ ਦੇਖਿਆ ਆਉਣ ਵਾਲੇ ਟਾਈਮ 'ਚ ਜਿਹੜੀ ਪਾਰਟੀ 'ਚੋਂ ਟਿਕਟ ਮਿਲ ਗਿਆ ਉਹ ਠੀਕ ਆ, ਨਹੀਂ ਦੂਜੀ 'ਚ ਛਾਲ ਮਾਰ ਜਿਆ ਕਰਨਗੇ ਡੱਡੂਆਂ ਵਾਂਗੂ ਇਹ।
ਹੂੰ। ਜੀ।
ਇਹਨਾਂ ਦਾ ਕੋਈ ਦੇਖੋ ਲੋ ਲੀਡਰਾਂ ਦਾ, ਮੈਂ ਤਾਂ ਇਹ ਕਹਿਣਾ ਹੁੰਦਾ ਵੀ ਸਿਆਸਤ ਦੇ ਵਿੱਚ ਜਦੋਂ ਵੀ ਕੋਈ ਬੰਦਾ ਆਉਂਦਾ, ਉਹ ਤਿੰਨ ਚੀਜ਼ਾਂ ਧਿਆਨ ਨਾਲ ਅਸੀਂ ਦੇਖਦੇ ਰਹਿਣਾ, ਇੰਨੀ ਉਮਰ ਹੋ ਗਈ ਵੀ ਇੱਕ ਤਾਂ ਸ਼ਰਮ, ਇੱਕ ਧਰਮ, ਇੱਕ ਅਣਖ।
ਹੂੰ। ਜੀ। ਹੂੰ।
ਇਹ ਤਿੰਨ ਚੀਜ਼ਾਂ ਮਾਰ ਕੇ ਜਿਹੜੀ ਸਿਆਸਤ ਹੁੰਦੀ ਹੈ ਇਹ ਤਾਂ ਕੀਤੀ ਜਾਂਦੀ ਆ।
ਜੀ।
ਕਿਉਂ ਜੇ ਇਹਨਾਂ ਦੇ ਪੱਲੇ ਸ਼ਰਮ ਹੋਵੇ ਫਿਰ ਉਹ ਪਿੰਡ ਦੇ ਵਿੱਚ ਵੋਟਾਂ ਲੈਣ ਨਹੀਂ ਜਾਂਦੇ ਤੇ ਝੂਠ ਬੋਲ ਕੇ ਆਉਣ।
ਹੂੰ।
ਜੇ ਇਹਨਾਂ ਦੇ ਪੱਲੇ ਅਣਖ ਹੋਵੇ, ਲੋਕਾਂ ਦੇ ਮਿਹਣੇ ਤਾਨਿਆਂ 'ਚ ਤਾਂ ਨਹੀਂ ਲੋਕਾਂ ਦੇ ਮੂਹਰੇ ਖੜ ਸਕਦੇ, ਨੀਵੀਂ ਪਾ ਕੇ ਖੜਨਾ ਪੈਂਦਾ ਇਹਨਾਂ ਨੂੰ।
ਹੂੰ।
ਜੇ ਸ਼ਰਮ ਇਹਨਾਂ ਦੇ ਪੱਲੇ ਹੋਵੇ ਤਾਂ ਫਿਰ ਇਹ ਗੱਲਾਂ ਲੋਕਾਂ ਦੀਆਂ ਕੁਛ ਨਾ ਕੁਛ ਕਹਿਣ ਵੀ ਭਾਨੂੰ ਸ਼ਰਮ ਆਊਗੀ, ਲੋਕਾਂ ਦੀ ਕਚਹਿਰੀ 'ਚ ਜਾਵਾਂਗੇ ਅਸੀਂ।
ਜੀ। ਹੂੰ।
ਜਿਹੜੇ ਇਹੀ ਤੁਹਾਨੂੰ ਦੱਸ ਰਹੇ ਸਰਕਾਰ ਵੀ ਨਸ਼ਿਆਂ ਦੇ ਮੁੱਦੇ ਤੇ ਬੇਰੁਜ਼ਗਾਰੀ ਤੇ ਆਈ ਤੇ ਬੇਰੁਜ਼ਗਾਰੀ ਤੇ ਜ਼ਿਆਦੇ ਆ। ਹੁਣ ਕਹਿੰਦੇ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ ਜੀ। ਆਹ ਦੇਖੋ ਪਾਰਲੀ ਇਹਦੇ ਵਿੱਚ ਸੰਵਿਧਾਨ ਆਪਣਾ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਕਿਵੇਂ ਭਗਵੰਤ ਮਾਨ ਸਾਹਿਬ ਜਿੰਦਾ ਲਈ ਫਿਰਦਾ ਸੀ।
ਜੀ।
ਦੇਖੋ ਇੱਕ ਇੱਕ ਰੁਪਈਆ ਕਾਂਗਰਸ ਵਾਲਿਆਂ ਨੂੰ ਵੀ ਕਹਿੰਦੇ ਆ ਅਸੀਂ ਵੀ ਦੇਖੋ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਤੁਹਾਡਾ ਜਲੂਸ ਦੇਖ ਰਹੇ ਨੇ ਉੱਥੇ ਲੋਕ ਸਾਰਾ ਕੁਝ ਉੱਤੇ ਵੀ ਕੀ ਕਰ ਰਹੇ ਹੋ, ਕੀ ਸਾਡੇ ਬਾਰੇ ਬੋਲ ਰਹੇ ਹੋ।
ਹੂੰ। ਹੂੰ।
ਇੰਨੀਆਂ ਤਾਂ ਜਨਾਨੀਆਂ ਵੀ ਨਹੀਂ ਕਦੇ ਪਾਰਲੀਮੈਂਟ ਵਿੱਚ ਜਿਹੇ ਜਿਹੇ ਲੜੀਆਂ ਨੂੰ ਜਨਾਨੀਆਂ ਗੁਆਂਢਣਾਂ ਵੀ ਲੜਦੀਆਂ ਹੁੰਦੀਆਂ ਜਿਹਨਾਂ ਦਾ ਜਲੂਸ ਲੋਕਾਂ ਨੇ ਦੇਖਿਆ।
ਜੀ।
ਤੁਸੀਂ ਬੈਠ ਕੇ ਇੱਕ ਇੱਕ ਰੁਪਈਆ ਲੋਕਾਂ ਦਾ ਟੈਕਸ ਦਾ ਤੁਹਾਨੂੰ ਦਿੰਦੇ ਆ, ਤੁਸੀਂ ਹਰਾਮ ਕਰ ਆਉਂਦੇ ਆ ਤੇ ਖਾ ਕੇ।
ਹੂੰ।
ਤੁਸੀਂ ਉੱਥੇ ਜਾ ਕੇ ਪਿੰਡ ਦੇ ਨਸ਼ਿਆਂ ਬਾਰੇ, ਪਿੰਡ ਦੇ ਵਿਕਾਸ ਦੇ ਕੰਮ ਬਾਰੇ, ਪਾਣੀ ਦੇ ਬਾਰੇ, ਜਿਵੇਂ ਹੁਣ ਕਲੀਨਿਕ ਮੁਹੱਲੇ ਨੇ ਉਹਨਾਂ ਬਾਰੇ ਇਹਨਾਂ ਦੀਆਂ ਜਾਣਕਾਰੀਆਂ ਲੈ ਕੇ ਉਹਨਾਂ ਦੀਆਂ ਕਮੀਆਂ ਗਿਣਾਉਣ ਦਾ ਕੰਮ ਹੁੰਦਾ ਉੱਥੇ ਸਰਕਾਰ ਦੀਆਂ ਲਈ।
ਜੀ, ਬਿਲਕੁਲ। ਉਹੀ ਹੈ ਕਿ ਦੇਖੋ ਸਰਕਾਰਾਂ ਨੂੰ ਵੀ ਥੋੜਾ ਬਹੁਤਾ ਇੱਥੇ ਸੋਚਣ ਦੀ ਜ਼ਰੂਰਤ ਹੈ।
ਤੇ ਇਹ ਚੀਜ਼ਾਂ ਤੇ ਇਹ ਧਿਆਨ ਦਿੰਦੇ ਨੇ ਉੱਥੇ, ਦੱਸੋ ਕਿਹੋ ਜਿਹੀਆਂ ਗੱਲਾਂ ਜਾ ਕੇ।
ਹੂੰ।
ਜਦੋਂ ਮੈਂ ਤਾਂ ਇਹੀ ਕਹਿਣਾ ਵੀ ਜਿਹੜੀਆਂ ਵਿਰੋਧੀ ਧਿਰਾਂ ਨੇ, ਜਿਵੇਂ ਹੁਣ ਆਹ ਢੀਂਡਸੇ ਹੋਰੀਂ ਚੱਲੇ ਹੋਏ ਕਾਰਤੂਸ ਬਾਪ ਪੁੱਤਰੀਆਂ ਨੂੰ ਜਦੋਂ ਗਾਹਾਂ ਰਾਹ ਨਹੀਂ ਦੇਖਿਆ, ਜਿਵੇਂ ਕਹਿੰਦੇ ਨੇ ਗਾਹਾਂ ਵਾਲੀ ਮੂਹਰੋਂ ਜਵਾਬ ਮਿਲ ਗਿਆ, ਮਗਰੋਂ ਕੁੱਤਾ ਲੈ ਗਿਆ, ਚੁੱਪ ਕਰਕੇ ਅਕਾਲੀ ਦਲ ਚ ਹੋ ਗਏ।
ਜੀ। ਹੂੰ।
ਅਕਾਲੀ ਦਲ ਵਾਲਾ ਜਿਹੜਾ ਹੁਣ ਜੇ ਭਗਵੰਤ ਮਾਨ ਜੇ ਕੁਛ ਆਹ ਨਸ਼ਿਆਂ ਤੇ ਸਟੈਂਡ ਲਊਗਾ ਤਾਂ ਕੁਛ ਇਹਦਾ ਵੀ ਸੱਤਾ ਚ ਆਜੂ, ਨਹੀਂ ਇਹਨਾਂ ਵਾਂਗੂ ਇਹਨਾਂ ਨੂੰ ਵੀ ਚੱਲ ਜਾਣਗੇ ਇੱਥੋਂ।
ਜੀ।
ਪਰ ਇੱਕ ਨਸ਼ਿਆਂ ਬਾਰੇ ਜਿਹੜੀ ਸਰਕਾਰ ਹੈ ਇਹ ਨਾਕਾਮ ਰਹੀ ਆ।
ਹੂੰ।
ਜਿਹੜੇ ਸਾਰੇ ਕੰਮ ਕਰ ਰਹੇ ਨੇ, ਜਿਹੜੇ ਚੰਗੇ ਕਰਦੇ ਨੇ, ਅਸੀਂ ਉਹਦਾ ਧੰਨਵਾਦ ਕਰਦੇ ਆ। ਜੇ ਨਸ਼ਿਆਂ ਬਾਰੇ ਵੀ ਲੋਕਾਂ ਦਾ ਪਿੰਡਾਂ ਦਾ ਸਹਿਯੋਗ ਦੇਵੇ, ਦੱਸੇ ਪਿੰਡਾਂ 'ਚ ਪੰਚਾਇਤਾਂ ਨੂੰ ਜਾ ਕੇ ਵੀ ਜਦੋਂ ਤੁਸੀਂ ਕਹਿ ਤਾਂ ਦਿੰਦੇ ਹੋ, ਜੇ ਥਾਣੇਦਾਰ ਦੀ ਇੰਚਾਰਜ ਦੀ ਚੌਂਕੀ ਵਾਲੇ ਦੀ ਥਾਣੇਦਾਰ ਦੀ ਡਿਊਟੀ ਲਾ ਦੋ ਵੀ ਭਾਈ ਆ ਜਿਵੇਂ ਚਲਾਨਾਂ ਦੇ ਫਟਾਫਟ ਕਿਵੇਂ ਕੱਟਦੇ ਨੇ ਨਾਕੇ ਲਾ ਕੇ, ਜੇ ਨਸ਼ਿਆਂ ਨੂੰ ਫੜਨ ਵਾਲੇ ਹੋਣ, ਇਹਨਾਂ ਨੂੰ ਪਿੰਡਾਂ ਦਾ ਸਹਿਯੋਗ ਦੇਵੇ ਸਰਕਾਰ ਨੂੰ।
ਹੂੰ। ਹੂੰ।
ਲੋਕ ਸਹਿਯੋਗ ਦੇਣ ਨੂੰ ਤਿਆਰ ਨੇ, ਪਰ ਸਰਕਾਰ ਦੀ ਮਨਸਾ ਨਹੀਂ ਹੈਗੀ ਵੀ ਨਸ਼ਾ ਖਤਮ ਕਰ।
ਜੀ ਬਿਲਕੁਲ। ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੇ ਕੁ ਸਹਿਮਤ ਹੋ ਤੁਸੀਂ ਮਾਲਵਿੰਦਰ ਜੀ ਦੀ ਗੱਲਾਂ ਦੇ ਨਾਲ?
ਬਿਲਕੁਲ ਬਿਲਕੁਲ, ਦੇਖੋ 100% ਮੈਂ ਸਹਿਮਤ ਹਾਂ, ਕਿਉਂਕਿ ਮੈਂ ਤਾਲੇ ਵਾਲੀ ਗੱਲ ਮੈਂ ਵੀ ਕੀਤੀ ਸੀ ਮੈਡਮ ਵੀ ਜਦੋਂ ਮਾਨ ਸਾਹਿਬ ਦੇਖੋ ਤਾਲੇ ਚਾਬੀਆਂ ਦੀ ਗੱਲ ਕਰਦੇ ਆ ਜਾਂ ਉੱਥੇ ਜਾ ਕੇ ਕਾਂਗਰਸੀ ਜਿਹੜਾ ਹੜਦੁੰਗ ਮਚਾਉਂਦੇ ਆ, ਕਿਤੇ ਨਾ ਕਿਤੇ ਵਾਕ ਆਊਟ ਕਰਦੇ ਆ, ਰੌਲਾ ਪਾਉਂਦੇ ਆ।
ਜੀ। ਹੂੰ
ਦੇਖੋ ਇੱਕ ਇੱਕ ਰੁਪਈਆ ਜਿਹੜਾ ਟੈਕਸ ਦਾ ਇਕੱਠਾ ਹੋਇਆ ਬੰਦਾ ਕਰੋੜਾਂ ਰੁਪਈਏ 'ਚ ਭਰਪਾਈ ਕਰਨੀ ਪੈਂਦੀ ਇੱਕ ਦਿਨ ਵਾਸਤੇ ਜੀ।
ਹੂੰ ਜੀ।
ਉੱਥੇ ਪੰਜਾਬ ਦੇ ਮੁੱਦੇ ਚੱਕਣ ਦੀ ਗੱਲ ਹੁੰਦੀ ਹੈ ਕਿ ਤੁਸੀਂ ਆਪਣੀ ਆਪ 'ਚ ਕਿਹੜਾ ਇੱਕ ਦੂਜੇ ਦੇ ਪਰਿਵਾਰ ਦੇ ਉੱਤੇ ਉਂਗਲੀਆਂ ਉੱਠ ਚੱਕਣ ਵਾਸਤੇ ਜਾਂਦੇ ਆ ਜੀ।
ਹੂੰ। ਉਹੀ ਹੈ ਕਿ ਦੇਖੋ ਅੱਜ ਕੱਲ੍ਹ ਦੀ ਜਿਹੜੀ ਸਰਕਾਰਾਂ ਨੇ ਉਹਨਾਂ ਨੂੰ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਲੋਕ ਵੋਟ ਪਾ ਕੇ ਉਹਨਾਂ ਤੇ ਉਮੀਦਾਂ ਲਗਾ ਕੇ ਉਹਨਾਂ ਨੂੰ ਨੇਤਾ ਜਾਂ ਰਾਜਨੇਤਾ ਤਾਂ ਬਣਾ ਦਿੰਦੇ ਨੇ, ਮੰਤਰੀ ਤਾਂ ਬਣਾ ਦਿੰਦੇ ਨੇ, ਪਰ ਜਿਹੜੇ ਅੱਜ ਕੱਲ੍ਹ ਦੇ ਮੰਤਰੀ ਨੇ ਉਹ ਲੋਕਾਂ ਦੀਆਂ ਜਿਹੜੀ ਗੱਲਾਂ ਨੇ ਉਹਨਾਂ ਨੂੰ ਅਣਗੌਲਿਆ ਕਰ ਦਿੰਦੇ ਨੇ ਤੇ ਜਿਹੜਾ ਆਪਸ ਦੇ ਵਿੱਚ ਆਪਸੀ ਰੰਜਿਸ਼ਾਂ ਨੇ ਉਹ ਜ਼ਿਆਦਾਤਰ ਕੱਢਣ ਲੱਗ ਜਾਂਦੇ ਨੇ।
ਬਿਲਕੁਲ ਮੈਡਮ, ਉਹਨਾਂ ਦੇ ਦੇਖੋ ਉਹਨਾਂ ਦੀ ਪੈਨ ਦੀ ਜਾਂ ਉਹਨਾਂ ਨੂੰ ਕੁਰਸੀ ਦੀ ਕਿਤੇ ਨਾ ਕਿਤੇ ਆਪਣੀ ਤਾਕਤ ਆ ਜਿਹੜੀ ਉਹਦੀ ਕਿਤੇ ਨਾ ਕਿਤੇ ਦੁਰਵਰਤੋਂ ਕਰਦੇ ਆ ਜੀ ਉਹ।
ਜੀ। ਹੂੰ
ਇਸੀ ਕਰਕੇ ਅਸੀਂ ਕਹਿੰਦੇ ਵੀ ਜਨਤਾ ਦੇ ਕੋਈ ਤੋੜ ਹੋਣਾ ਚਾਹੀਦਾ ਵੀ ਸਰਕਾਰ ਦੇ ਖਿਲਾਫ ਕੁਝ ਬੋਲ ਸਕਣ ਜਾਂ ਸਰਕਾਰ ਦੇ ਉੱਪਰ ਕੋਈ ਏਦਾਂ ਦਾ ਸਿਸਟਮ ਬਣ ਜਾਵੇ ਵੀ ਜਿਹੜੀ ਸਰਕਾਰ ਦੀ ਸ਼ਿਕਾਇਤ ਜਾਂ ਸਰਕਾਰ ਕੰਮ ਨਹੀਂ ਕਰਦੀ ਉਸ ਬਾਰੇ ਕੋਈ ਨਾ ਕੋਈ ਗੱਲ ਹੋ ਸਕੇ।
ਹੂੰ
ਲੇਕਿਨ ਆਮ ਲੋਕ ਤਾਂ ਵੋਟ ਪਾ ਦਿੰਦੇ ਆ ਇਹਨਾਂ ਲੋਕਾਂ ਨੂੰ, ਸਰਕਾਰਾਂ ਇਹਨਾਂ ਦੀਆਂ ਬਣਾ ਦਿੰਦੇ ਆ, ਕਿਤੇ ਨਾ ਕਿਤੇ ਪਾਵਰ ਦਾ ਜਿਹੜਾ ਕਿਤੇ ਨਾ ਕਿਤੇ ਮਿਸਯੂਜ਼ ਕਰਦੇ ਆ ਜੀ ਫਿਰ।
ਹੂੰ। ਜੀ, ਉਹੀ ਹੈ ਕਿ ਦੇਖੋ ਇੱਕ ਆਪਾਂ ਕਹਿ ਦਿੰਦੇ ਹਾਂ ਕਿ ਹਮੇਸ਼ਾ ਹੀ ਜਿਹੜੀ ਛੋਟੀ ਜਿਹੀ ਮਾਚਿਸ ਦੀ ਡੱਬੀ ਵੀ ਹੈ ਉਸਦਾ ਵੀ ਟੈਕਸ ਕੱਟਦਾ ਹੈ, ਤਾਂ ਜਿਹੜੇ ਵੱਡੇ ਵੱਡੇ ਟੈਕਸ ਵੀ ਹਮੇਸ਼ਾ ਕੱਟੇ ਜਾਂਦੇ ਨੇ, ਤਾਂ ਵੀ ਜਿਹੜੀ ਸਰਕਾਰਾਂ ਨੇ ਉਹਨਾਂ ਦੇ ਹਾਲ ਜਿਹੜੇ ਆਪਾਂ ਦੇਖੇ ਹੀ ਹੈ ਕਿ ਮਾੜੇ ਹੀ ਰਹਿੰਦੇ ਨੇ। ਕੀ ਕਾਰਨ ਇਸਦੇ ਹੋ ਸਕਦੇ ਨੇ?
ਬਿਲਕੁਲ ਮੈਡਮ, ਦੇਖੋ ਨੀਤਾਂ ਤੇ ਨੀਤੀ ਅਗਰ ਸਰਕਾਰ ਦੀ ਸਾਫ਼ ਹੋਵੇ ਫਿਰ ਸਭ ਕੁਝ ਠੀਕ ਹੁੰਦਾ ਜੀ।
ਜੀ।
ਅਸੀਂ ਪਹਿਲੀਆਂ ਸਰਕਾਰਾਂ 'ਚ ਦੇਖਦੇ ਸੀ ਹਮੇਸ਼ਾ ਹੀ ਖਜ਼ਾਨਾ ਖਾਲੀ ਦੀ ਗੱਲ ਹੁੰਦੀ ਸੀ।
ਹੂੰ।
ਹੁਣ ਖਜ਼ਾਨਾ ਖਾਲੀ ਆ, ਭਰਿਆ ਵਾ ਕਰਜ਼ਈਆ, ਸਾਨੂੰ ਨਹੀਂ ਪਤਾ, ਲੇਕਿਨ ਮਾਨ ਸਾਹਿਬ ਹਮੇਸ਼ਾ ਹੀ ਕਹਿੰਦਾ ਪੰਜਾਬ ਦੇ ਖਜ਼ਾਨੇ 'ਚ ਪੈਸਾ ਬਹੁਤ ਆ, ਬੇਸ਼ੱਕ ਕੁਝ ਵੀ ਨਾ ਹੋਵੇ, ਲੇਕਿਨ ਐਦਾਂ ਦੀ ਮਨਸ਼ਾ ਰੱਖ ਕੇ ਵੀ ਚੱਲਦੇ ਆ।
ਜੀ।
ਅਗਰ ਤੁਸੀਂ ਇਮਾਨਦਾਰੀ ਦੇ ਰਸਤੇ ਤੇ ਚੱਲੋਗੇ, ਤੁਸੀਂ ਲੋਕਾਂ ਦੇ ਹਿੱਤ 'ਚ ਸੋਚ ਕੇ ਚੱਲੋਗੇ, ਫਿਰ ਕਿਤੇ ਨਾ ਕਿਤੇ ਪਬਲਿਕ ਵੀ ਖੁਸ਼ ਰਹੂਗੀ, ਤੁਹਾਡੀ ਜਿਹੜੀ ਸਰਕਾਰ ਉਹਨੂੰ ਵੀ ਲੋਕ ਸਰਾਹੁਣਗੇ ਜੀ।
ਹੂੰ। ਜੀ ਬਿਲਕੁਲ। ਉਹੀ ਹੈ ਕਿ ਦੇਖੋ ਇੱਥੇ ਸਰਕਾਰਾਂ ਦੀ ਹੀ ਨਾਕਾਮੀ ਆਪਾਂ ਕਹਿ ਸਕਦੇ ਹਾਂ, ਜਿਵੇਂ ਕਿ ਮਾਲਵਿੰਦਰ ਜੀ ਨੇ ਵੀ ਹੁਣੇ-ਹੁਣੇ ਕਿਹਾ ਕਿ ਸਰਕਾਰਾਂ ਦੀ ਜਿਹੜੀ ਨਾਕਾਮੀ ਹੈ ਉਹ ਵੱਡੇ ਤੌਰ ਤੇ ਜਿਹੜੀ ਨਿਕਲ ਕੇ ਸਾਹਮਣੇ ਆਉਂਦੀ ਹੈ, ਤੇ ਖਾਸ ਤੌਰ ਤੇ ਜਿਹੜਾ ਨਸ਼ਾ ਹੈ, ਜੇਕਰ ਨਸ਼ਾ ਇੱਥੋਂ ਖਤਮ ਹੋ ਜਾਵੇ ਤਾਂ ਜਿਹੜੇ ਆਪਾਂ ਕਹਿ ਦਿੰਦੇ ਹਾਂ ਕਿ ਨੌਜਵਾਨ ਜਿਹੜੇ ਨੇ ਉਹ ਦੇਖੋ ਬਾਹਰ ਦਾ ਰੁਖ ਵੀ ਇਸੇ ਕਰਕੇ ਕਰਦੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਇੱਥੇ ਰਹਿ ਕੇ ਫਾਇਦਾ ਹੀ ਕੀ ਹੈ।
ਬਿਲਕੁਲ ਮੈਡਮ, ਦੇਖੋ ਨਸ਼ਾ ਖਤਮ ਕਰਨ ਦੇ ਨਾਲ ਨਾਲ ਪਹਿਲਾਂ ਕਾਨੂੰਨ ਜਿਹੜਾ ਰੱਦੀ ਕਰਾਲੀ ਨੋਟੀਫਿਕੇਸ਼ਨ ਦੀ ਅਸੀਂ ਗੱਲ ਕਰਦੇ, ਪਹਿਲਾਂ ਉਹ ਰੱਦ ਕਰਾਉਣ ਦੀ ਜ਼ਰੂਰਤ ਹੈ ਜੀ।
ਜੀ ਬਿਲਕੁਲ।
ਕਿਉਂਕਿ ਉਸੇ ਦੀ ਆੜ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਦਾ ਦੌਰ ਚੱਲਦਾ ਤੇ ਚੱਲਦਾ ਆ ਰਿਹਾ, ਝੂਠੇ ਮੂਠੇ ਲੋਕਾਂ ਨੂੰ ਕਿਤੇ ਨਾ ਕਿਤੇ ਅੰਦਰ ਕੀਤਾ ਗਿਆ।
ਹੂੰ ਹੂੰ
ਜਿਹੜੇ ਨੇ ਕੋਈ ਕੁੱਤੇ ਨੇ ਸੋਟੀ ਨਹੀਂ ਮਾਰੀ, ਉਹਨੇ ਵੀ ਪਰਚਾ ਬਣਾ ਕੇ ਅੰਦਰ ਦਿੱਤਾ ਗਿਆ। ਜਿਹਨੇ ਕੋਈ ਐਨਆਰਸੀ ਦੀ ਜਾਂ ਨਾਵਲ ਦੀ ਪੱਟੀ ਵੀ ਇੱਕ ਉਹਦੇ ਕੋਲ ਗੋਲੀ ਫੜੀ ਗਈ ਹੈ, ਕਿਤੇ ਨਾ ਕਿਤੇ ਕੋਈ ਰੱਖੀ ਹੋਈ ਸੀ ਬੰਦੇ ਨੇ, ਉਹ ਵੀ ਡਰੱਗ ਬਣਾ ਕੇ, ਨਸ਼ਾ ਬਣਾ ਕੇ ਕਿਤੇ ਨਾ ਕਿਤੇ ਉਹਨਾਂ ਨੂੰ ਅੰਦਰ ਕੀਤਾ ਗਿਆ।
ਹੂੰ ਜੀ।
ਜਦੋਂ ਉਹ ਨੋਟੀਫਿਕੇਸ਼ਨ ਰੱਦ ਹੋ ਜਾਊਗਾ, ਜਿਹੜਾ ਕਿਤੇ ਨਾ ਕਿਤੇ ਸਿਸਟਮ ਜਾਂ ਕਾਨੂੰਨ ਦੇ ਵਿੱਚ ਸੁਧਾਰ ਆ ਜਾਊਗਾ, ਫਿਰ ਆਪਣੇ ਆਪ ਜਿਹੜੀਆਂ ਇਹ ਕਾਲੀਆਂ ਭੇਡਾਂ ਕਿਤੇ ਨਾ ਕਿਤੇ ਇਸ ਕਾਨੂੰਨ ਦੀ ਆੜ ਦੇ ਵਿੱਚ ਕੰਮ ਕਰਦੀਆਂ ਸੀ, ਫਿਰ ਕਿਤੇ ਨਾ ਕਿਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ।
ਹੂੰ ਹੂੰ
ਫਿਰ ਨਸ਼ਾ ਵੀ ਜਿਹੜਾ ਕਿਤੇ ਨਾ ਕਿਤੇ ਸਹੀ ਡਿਗਰੀ ਦੇ ਵਿੱਚ ਜਿੰਨਾ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ, ਜਿੰਨੀ ਮਕਦਾਰ 'ਚ ਹੋ ਰਿਹਾ, ਉਹਦਾ ਪਤਾ ਲੱਗ ਜਾਊਗਾ ਜੀ ਸਾਨੂੰ।
ਹੂੰ ਜੀ, ਉਹੀ ਹੈ ਕਿ ਦੇਖੋ, ਜੇਕਰ ਸਰਕਾਰਾਂ ਇਸ ਤੇ ਠੋਸ ਕਦਮ ਚੁੱਕਣ ਤਾਂ ਮੈਨੂੰ ਨਹੀਂ ਲੱਗਦਾ ਕਿ ਇੱਥੇ ਜਿਹੜੇ ਧਰਨਿਆਂ ਦੀ ਇੰਨੀ ਜ਼ਿਆਦਾ ਜ਼ਰੂਰਤ ਜਿਹੜੀ ਹਰ ਰੋਜ਼ ਹੀ ਕਿਤੇ ਨਾ ਕਿਤੇ ਲੱਗ ਜਾਂਦੇ ਨੇ। ਕੋਈ ਬੇਰੁਜ਼ਗਾਰ ਜਿਹੜਾ ਅਧਿਆਪਕ ਹੈ ਉਹ ਧਰਨਿਆਂ ਤੇ ਬਹਿ ਜਾਂਦਾ ਹੈ, ਜਾਂ ਫਿਰ ਜਿਹੜੇ ਹੋਰ ਪੁਲਿਸ ਭਰਤੀ ਦੇ ਲੋਕ ਨੇ ਜਿਨ੍ਹਾਂ ਦੇ ਨਾਂ ਰਹਿ ਜਾਂਦੇ ਨੇ, ਵੇਟਿੰਗ ਲਿਸਟ ਦੇ ਵਿੱਚ ਨਾਂ ਪਏ ਹੁੰਦੇ ਨੇ, ਉਹ ਲੋਕਾਂ ਨੂੰ ਵੀ ਇੱਥੇ ਧਰਨੇ ਲਗਾਉਣ ਦੀ ਜ਼ਰੂਰਤ ਪੈ ਜਾਂਦੀ ਹੈ। ਕਿਤੇ ਨਾ ਕਿਤੇ ਸਰਕਾਰਾਂ ਦੀ ਹੀ ਨਾਕਾਮੀ ਇੱਥੇ ਆਪਾਂ ਕਹਿ ਸਕਦੇ ਹਾਂ।
ਬਿਲਕੁਲ ਸਰਕਾਰਾਂ ਦੀ ਨਾਕਾਮੀ ਵੀ ਆ, ਬਾਕੀ ਛੋਟੀ ਛੋਟੀ ਗੱਲ ਪਿੱਛੇ, ਨਿੱਕੀ ਨਿੱਕੀ ਗੱਲ ਪਿੱਛੇ ਧਰਨੇ ਲਾਉਣਾ, ਪਬਲਿਕ ਨੂੰ ਹਰਾਸ ਕਰਨਾ, ਕਿਤੇ ਨਾ ਕਿਤੇ ਇਹ ਵੀ ਗਲਤ ਹੁੰਦਾ ਹੈ ਜੀ।
ਹੂੰ ਜੀ। ਹੂੰ, ਬਿਲਕੁਲ।
ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਧਰਨਾਕਾਰੀ ਨੂੰ ਵੀ ਸੋਚਣਾ ਚਾਹੀਦਾ ਵੀ ਅਗਰ ਸਾਡਾ ਕੋਈ ਮੇਨ ਮਕਸਦ ਹੈ ਧਰਨਾ ਲਾਉਣ ਵਾਸਤੇ, ਸਹੀ ਸਿਸਟਮ 'ਚ ਧਰਨਾ ਲਾਇਆ ਜਾਵੇ।
ਹੂੰ
ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਕਰਕੇ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਵਿਰੁੱਧ ਕਰ ਲੈਂਦੇ ਹਾਂ, ਪਰ ਜਿਹੜੀ ਸਾਡੀ ਕਿਤੇ ਨਾ ਕਿਤੇ ਧਰਨੇ ਤੇ ਬੈਠਣ ਦੀ ਜਿਹੜੀ ਤਾਕਤ ਹੁੰਦੀ ਹੈ, ਅਸੀਂ ਪਹਿਲਾਂ ਹੀ ਕਿਤੇ ਨਾ ਕਿਤੇ ਖੋ ਬੈਠਦੇ ਹਾਂ।
ਜੀ।
ਦੇਖੋ, ਧਰਨਾ ਲਾਓ, ਧਰਨਾ ਜਿੰਨਾ ਤੁਹਾਨੂੰ ਲੱਗਦਾ ਵੀ ਤੁਹਾਡੀ ਸਰਕਾਰ ਨਹੀਂ ਸੁਣਦੀ, ਕਿਤੇ ਨਾ ਕਿਤੇ ਨਾ ਅੱਖਾਂ ਖੋਲਦੀ ਹੈ ਨਾ ਕੰਨ ਖੋਲਦੀ ਹੈ, ਕਿਤੇ ਨਾ ਕਿਤੇ ਜਦ ਧਰਨਾ ਲਾਓ, ਫਿਰ ਸਰਕਾਰ ਨੂੰ ਜਗਾਓ ਤਾਂ ਢੰਗ ਨਾਲ ਜਗਾਓ।
ਹੂੰ
ਅਸੀਂ ਧਰਨਾ ਲਾ ਲੈਂਦੇ ਹਾਂ, ਮਾੜੀ ਜਿਹੀ ਗੱਲ ਹੁੰਦੀ ਹੈ, ਛੋਟੀ ਜਿਹੀ ਗੱਲ ਹੁੰਦੀ ਹੈ, ਨਿਬੜਦੀ ਆ, ਫਿਰ ਉੱਠ ਜਾਂਦੇ ਹਾਂ, ਫਿਰ ਉਹ ਪੂਰੀ ਨਹੀਂ ਹੁੰਦੀ, ਫਿਰ ਕਿਤੇ ਨਾ ਕਿਤੇ ਧਰਨੇ ਤੇ ਬੈਠ ਜਾਂਦੇ ਹਾਂ, ਕਿਤੇ ਨਾ ਕਿਤੇ ਸਿਸਟਮ ਚੱਲਦਾ ਜੀ।
ਹੂੰ ਜੀ, ਉਹੀ ਹੈ ਕਿ ਦੇਖੋ, ਫਿਰ ਧਰਨੇ ਦੇ ਵਿੱਚ ਜਿਹੜੇ ਆਪਾਂ ਕਹਿ ਸਕਦੇ ਹਾਂ ਨੌਜਵਾਨ ਜਿਹੜੇ ਨੇ ਪਾਣੀ ਦੀ ਟੈਂਕੀਆਂ ਤੇ ਚੜ੍ਹ ਜਾਂਦੇ ਨੇ ਤੇ ਕਈ ਤਾਂ ਫਿਰ ਆਪਣੀ ਜਾਨ ਤੋਂ ਵੀ ਹੱਥ ਧੋ ਬਹਿੰਦੇ ਨੇ। ਇੱਥੇ ਨੌਜਵਾਨਾਂ ਨੂੰ ਵੀ ਥੋੜਾ ਸੋਚ ਸਮਝ ਕੇ ਜਿਹੜੇ ਕਦਮ ਨੇ ਉਹ ਚੁੱਕਣੇ ਚਾਹੀਦੇ ਨੇ। ਸਰਕਾਰਾਂ ਤੱਕ ਆਪਣੀ ਗੱਲ ਜਿਹੜੀ ਹੈ ਉਹ ਪਹੁੰਚਾਉਣੀ ਚਾਹੀਦੀ ਹੈ, ਪਰ ਕੁਝ ਅਜਿਹੇ ਰਸਤੇ ਜਿਹੜੇ ਨੇ ਉਹ ਕੱਢ ਲੈਣੇ ਚਾਹੀਦੇ ਨੇ। ਅਜਿਹੇ ਜਿਹੜੇ ਧਰਨੇ ਨੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਆਪਣੀ ਹੀ ਜਾਨ ਦੇ ਜਿਹੜੇ ਆਪਾਂ ਕਹਿ ਸਕਦੇ ਕਿ ਦੁਸ਼ਮਣ ਬਣ ਜਾਂਦੇ ਨੇ।
ਹਾਂ, ਬਿਲਕੁਲ ਬਣ ਜਾਣਾ।
ਹੂੰ
ਇਹ ਤਾਂ ਮੈਂ ਤਾਂ ਸ਼ੁਰੂ ਤੋਂ ਹੀ ਨੌਜਵਾਨਾਂ ਨੂੰ ਕਹਿ ਰਿਹਾ, ਕਿਹਾ ਸੀਗਾ, ਹੁਣ ਵੀ ਕਹਿ ਰਿਹਾ ਵੀ ਦੇਖੋ, ਕਿਤੇ ਨਾ ਕਿਤੇ ਹੋਸ਼ ਦੇ ਵਿੱਚ ਹੋਸ਼ ਨਾ ਗਵਾਓ, ਹੋਸ਼ ਨੂੰ ਕਿਤੇ ਨਾ ਕਿਤੇ ਕਾਬੂ ਰੱਖੋ।
ਜੀ। ਹੂੰ ਹੂੰ
ਅਗਰ ਸਰਕਾਰਾਂ ਤੁਹਾਡਾ ਕੋਈ ਨਾ ਕੋਈ ਨਹੀਂ ਹੈਲਪ ਸਹਾਇਤਾ ਕਰਦੀਆਂ ਤਾਂ ਪ੍ਰਮਾਤਮਾ ਦੇ ਸਹਾਰੇ ਕੋਈ ਨਾ ਕੋਈ ਆਪਣਾ ਨਿੱਕਾ ਮੋਟਾ ਕੰਮ ਕਰੋ, ਕਿਤੇ ਨਾ ਕਿਤੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ।
ਜੀ। ਹੂੰ
ਤੁਸੀਂ ਜਾਨ ਦਿੰਦੇ ਹੋ ਫਿਰ ਵੀ ਪਰਿਵਾਰ ਤੇ ਬਣਦੀ ਹੈ, ਅਗਰ ਕੋਈ ਕੰਮ ਚੰਗਾ ਕਰਦੇ ਫਿਰ ਵੀ ਪਰਿਵਾਰ ਦੀ ਸਰਾਹਨਾ ਹੁੰਦੀ ਹੈ। ਕਿਤੇ ਨਾ ਕਿਤੇ ਆਪਣਾ ਪਰਿਵਾਰ ਸੋਚ ਕੇ ਕੋਈ ਉਲਟਾ ਕੰਮ ਕਰਨ ਦੀ ਸੋਚੋ, ਪਹਿਲਾਂ ਗੱਲ ਉਲਟਾ ਕੰਮ ਕਰੋ ਨਾ।
ਜੀ। ਹੂੰ ਜੀ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਮੈਡਮ।
ਜੀ।
ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਥੋੜੀ ਗੱਲਬਾਤ ਕਰ ਲੈਂਦੇ ਹਾਂ। ਹੈਲੋ,
ਹੈਲੋ, ਨਮਸਕਾਰ ਮੈਡਮ,
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮੈਂ ਮਾਨਸਾ ਤੋਂ ਬੋਲਦਾ ਜੀ, Rajinder.
ਹਾਂਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi TV ਤੇ।
Thank you madam, thank. ਜਿਹੜੀ ਇਹ ਬੇਰੁਜ਼ਗਾਰੀ ਵਾਲਾ ਮਸਲਾ ਨਾ ਮੈਡਮ, ਇਹ ਸੈਂਟਰ ਸਰਕਾਰ ਨੇ 2014 ਤੋਂ ਲੈ ਕੇ 22 ਤੱਕ ਸਿਰਫ 7,22,311 ਲੋਕਾਂ ਨੂੰ ਰੁਜ਼ਗਾਰ ਦਿੱਤਾ।
ਜੀ। ਹੂੰ ਹੂੰ ਜੀ।
7,22,311 ਲੋਕਾਂ ਤੇ ਇਹਨਾਂ ਨੇ ਨੌਕਰੀਆਂ ਖਤਮ ਕੀਤੀਆਂ ਨੇ।
ਹੂੰ
4400 ਦੀ ਐਵਰੇਜ ਪੈਂਦੀ ਹੈ ਜੀ ਡੇਲੀ ਦੀ।
ਜੀ।
ਮਤਲਬ 10 ਸਾਲਾਂ ਦੇ ਵਿੱਚ ਤੁਸੀਂ ਲਾ ਲਓ ਵੀ ਕਿੰਨੇ ਕਿੱਥੇ ਬਾਕੀ ਸੂਈ ਜਾਂਦੀ ਹੈ।
ਹੂੰ
ਇੰਨੀਆਂ ਨੌਕਰੀਆਂ ਇਹਨਾਂ ਨੇ ਖਤਮ ਕਰਤੀਆਂ। 4400 ਨੌਕਰੀ ਹੈ ਜਿਹੜੀ ਡੇਲੀ ਦੀ ਬਣਦੀ ਹੈ। ਇੱਕ ਘੰਟੇ ਦੀ ਐਵਰੇਜ ਕੱਢੀਏ ਤਾਂ 182 ਨੌਕਰੀਆਂ ਬਣਦੀਆਂ ਨੇ।
ਜੀ। ਹੂੰ
ਇੱਕ ਮਿੰਟ ਦੀ ਜੇ ਐਵਰੇਜ ਕੱਢੀਏ ਤਾਂ 3 ਨੌਕਰੀਆਂ। ਮੈਡਮ ਦੇਖੋ, ਅੰਕੜਾ ਕੱਢਣ ਵਾਲੇ ਬੰਦੇ ਦੀ ਵੀ ਇੱਕ ਮਿੰਟ ਦੇ ਵਿੱਚ 3 ਨੌਕਰੀਆਂ ਖਤਮ ਕਰਤੀਆਂ।
ਜੀ, ਉਹੀ ਹੈ ਕਿ ਦੇਖੋ,
24 ਘੰਟਿਆਂ ਦੇ ਵਿੱਚ 4400 ਨੌਕਰੀਆਂ ਖਤਮ ਹੁੰਦੀਆਂ ਨੇ।
ਜੀ, ਉਹੀ ਹੈ ਕਿ ਦੇਖੋ ਕੇਂਦਰ ਸਰਕਾਰ ਦੀ ਨਾਕਾਮੀ ਹੈ, ਸੂਬਾ ਸਰਕਾਰਾਂ ਦੀ ਵੀ ਕੁਛ ਨਾ ਕੁਛ ਨਾਕਾਮੀ ਜਿਹੜੀ ਨਿਕਲ ਕੇ ਫਿਰ ਸਾਹਮਣੇ ਆਉਂਦੀ ਹੈ।
ਤੇ ਹਾਂਜੀ, ਤੇ ਰੁਜ਼ਗਾਰ ਦਿੱਤਾ 7,22,311 ਲੋਕਾਂ ਨੂੰ ਹੈ।
ਜੀ।
ਤੇ ਦੂਜੀ ਗੱਲ ਰਹਿ ਗਈ ਆ, ਮਾਲਵਿੰਦਰ ਜੀ ਵੀ ਕਹਿੰਦੇ ਸੀ ਵੀ ਨਸ਼ਾ, ਇਹ ਨਸ਼ਾ ਠੀਕ ਹੈ ਵੀ ਨਸ਼ਾ ਮੁਕਤ ਦਾ ਕੋਈ ਥਾਂ ਹੈ ਹੀ ਨਹੀਂ ਦੁਨੀਆ ਤੇ, ਪਰ ਓਨਾ ਨਸ਼ਾ ਨਹੀਂ ਹੈਗਾ ਜਿੰਨਾ ਪੰਜਾਬ ਨੂੰ ਬਦਨਾਮ ਕਰਤਾ।
ਹੂੰ ਜੀ ਬਿਲਕੁਲ।
ਜਿਨ੍ਹਾਂ ਨੇ ਮੈਂ ਇਹ ਗੱਲ ਮੈਂ ਵਾਅਦੇ ਨਾਲ ਕਹਿਣਾ ਔਰ ਦਾਅਵੇ ਨਾਲ ਕਹਿਣਾ ਵੀ ਜਿਨ੍ਹਾਂ ਲੋਕਾਂ ਨੇ ਚਿੱਟਾ ਦੇਖਿਆ ਵੀ ਨਹੀਂ, ਉਹ ਲੋਕ ਚਿੱਟਾ ਚਿੱਟਾ ਕਰਕੇ ਮਤਲਬ ਕਰੀ ਜਾਂਦੇ ਨੇ।
ਹੂੰ ਜੀ। ਹੂੰ
ਤੇ ਪੁਲਿਸ ਨੇ ਚਿੱਟਿਆ ਦੇ ਨਾਂ ਦੇ ਉੱਤੇ ਲੋਕਾਂ ਦੇ ਉੱਪਰ ਇੱਕ ਇੰਨਾ ਵੱਡਾ ਹਊਆ ਖੜਾ ਕਰ ਰੱਖਿਆ। ਮੈਡਮ ਮੈਂ ਤੁਹਾਨੂੰ ਇੱਕ ਹੱਡ ਬੀਤੀ ਦੱਸਦਾ, ਮੇਰੇ ਘਰਾਂ ਵਾਲੀ ਦੀ ਕੋਈ ਬਾਲੀ ਲੈ ਗਿਆ ਪੱਟ ਕੇ, ਉਸ ਬੰਦੇ ਤੇ ਚਿੱਟੇ ਦਾ ਕੇਸ ਪਾਤਾ।
ਹੂੰ ਜੀ। ਹੂੰ
ਸਾਡੇ ਤੇ ਝੰਜਟ ਸਾਡੇ ਹੋਰ, ਪੁਲਿਸ ਵਾਲਿਆਂ ਰਫੜ ਸਾਡੇ ਹੋਰ, ਪਰਚੇ ਸਾਡੇ ਤੇ ਵੀ ਚਿੱਟੇ ਦੇ।
ਹੂੰ ਜੀ।
ਮਤਲਬ ਚਿੱਟਾ ਇੱਕ ਇਹਨਾਂ ਨੇ ਇੱਕ ਵਧੀਆ ਹਥਿਆਰ ਦੇ ਤੌਰ ਤੇ ਵਰਤੀ ਜਾਂਦੇ ਨੇ, ਕਿਉਂਕਿ ਇਹਨੂੰ ਬਦਨਾਮ ਹਰ ਇੱਕ ਬੰਦਾ ਕਰਦਾ।
ਹੂੰ ਜੀ।
ਕੋਈ ਐਡੀ ਗੱਲ ਨਹੀਂ ਹੈਗੀ।
ਹੂੰ
ਸ਼ਰਾਬ ਹੈ ਜਿਹੜੀ ਇੰਨੀ ਜ਼ਿਆਦੇ ਮੈਂ ਪੜ੍ਹੀ ਹੈ ਵੀ ਸੈਂਟਰ ਸਰਕਾਰ ਵੱਲੋਂ 5 ਲੱਖ ਕਰੋੜ ਸ਼ਰਾਬ ਦੀ ਬੋਤਲ ਵੇਚੀ ਜਾਂਦੀ ਹੈ।
ਜੀ।
ਪੰਜਾਬ ਦੇ ਵਿੱਚ ਆ ਹੁਣ ਇਹਨਾਂ ਆ ਬਜਟ ਦੇ ਵਿੱਚ ਹੀ ਹੈ 10,500 ਕਰੋੜ ਦੀ ਸ਼ਰਾਬ ਵੇਚਣੀ ਹੈ।
ਹੂੰ
ਮਤਲਬ ਇਹ ਨਸ਼ੇ ਨਹੀਂ ਹਨ ਕਿਉਂ?
ਹੂੰ
ਮਤਲਬ ਇੱਕ ਥੋੜੇ ਛੋਟੇ ਮੋਟੇ ਕੋਈ ਨਸ਼ਾ ਉਸ ਚੀਜ਼ ਨੂੰ ਹੁਣ ਸਮੈਕ ਕਿੱਧਰ ਗਈ, ਹੋਰ ਗਾਂਜੇ ਕਿੱਧਰ, ਮਤਲਬ ਹੁਣ ਕੱਲਾ ਹਰ ਇੱਕ ਥਾਂ ਤੇ ਚਿੱਟਾ, ਹਰ ਇੱਕ ਥਾਂ ਤੇ ਚਿੱਟਾ।
ਹੂੰ
ਇਹ ਐਡੀ ਮੈਡਮ ਗੱਲ ਹੈ ਨਹੀਂ, ਪਰ ਅਸੀਂ ਦੁੱਖ ਦੱਸੀਏ ਕਿਹਨੂੰ, ਸਾਤੋਂ ਕੋਈ ਪੁੱਛਦਾ ਨਹੀਂ।
ਹੂੰ
ਅਸੀਂ ਜੱਜਾਂ ਤੱਕ ਵੀ ਗੱਲ ਕਰ ਲਈ, ਅਸੀਂ ਡੀਜੀਪੀ ਤੱਕ ਵੀ ਗੱਲ ਕਰ ਲਈ, ਪਰ ਕੋਈ ਇੱਥੇ ਪੁੱਛਣ ਵਾਲਾ ਹੈ ਨਹੀਂ।
ਜੀ। ਹੂੰ
ਅਸੀਂ ਬਜਟ ਦੀ ਗੱਲ ਮੈਂ ਕਹਿੰਦਾ, ਜਿਹੜਾ ਬਜਟ ਮੈਂ ਤਾਂ ਇਹਨੂੰ ਝੰਜਟ ਕਹਿਣਾ ਹੁੰਦਾ, ਕਿਉਂਕਿ ਜਦੋਂ ਇੱਕ
ਹੂੰ ਜੀ।
ਟਰੈਕ ਉਹੀ ਹੈ, ਉਸੇ ਟਰੈਕ ਦੇ ਉੱਤੇ ਚੱਲੀ ਜਾਂਦੇ, ਚਾਹੇ ਭਗਵੰਤ ਮਾਨ ਹੈ ਚਾਹੇ ਇਹ ਹੈ, ਤੇ ਉਹ ਨਹੀਂ ਇਸ ਲੋਟ ਸੁਧਰਦਾ, ਉਹਦੇ ਵਾਸਤੇ ਟਰੈਕ ਬਦਲਣਾ ਪਊ।
ਹੂੰ
ਜਿਹੜਾ ਇਹ ਤਿੰਨੇ ਬੰਦੇ ਨੇ, ਕਾਂਗਰਸ ਦਾ ਪ੍ਰਧਾਨ, ਅਕਾਲੀ ਦਲ ਦਾ ਪ੍ਰਧਾਨ ਤੇ ਆਮ ਆਦਮੀ ਪਾਰਟੀ ਦਾ ਪ੍ਰਧਾਨ, ਤਿੰਨੇ ਨਸ਼ਾ ਮੁਕਤ ਹੋ ਜਾਣ, ਪੰਜਾਬ ਨਸ਼ਾ ਮੁਕਤ ਹੋ ਜੂ ਔਰ ਪੰਜਾਬ ਬਚ ਰਹੂਗਾ ਮੈਡਮ।
ਹੂੰ ਜੀ, ਹੂੰ ਜੀ, ਉਹੀ ਹੈ ਕਿ ਦੇਖੋ ਸਭ ਤੋਂ ਵੱਡਾ ਜਿਹੜਾ ਲਾਭ ਹੈ ਕਿਤੇ ਨਾ ਕਿਤੇ ਸਰਕਾਰਾਂ ਨੂੰ ਹੀ ਹੁੰਦਾ ਹੈ ਨਸ਼ੇ ਦਾ, ਤਾਂ ਹੀ ਤਾਂ ਇੱਥੇ ਜਿਹੜਾ ਨਸ਼ਾ ਹੈ ਕਾਫੀ ਹੱਦ ਤੱਕ ਦੇਖੋ ਵਿਕਦਾ ਵੀ ਹੈ। ਗਲੀਆਂ ਦੇ ਵਿੱਚ ਆਪਾਂ ਦੇਖਿਆ ਸ਼ਰੇਆਮ ਜਿਹੜਾ ਨਸ਼ਾ ਵਿਕਦਾ ਹੋਇਆ।
ਮੈਡਮ, ਬਦਨਾਮ ਚਾਲੂ ਕੀਤਾ ਇਹਨਾਂ ਦਾ ਹੀ ਨਸ਼ਾ। ਨਸ਼ਾ ਤਾਂ ਕੋਈ ਐ ਤਾਂ ਹੈ ਨਹੀਂ ਵੀ ਇਹ ਫਸਲ ਹੈਗੀ ਤੇ ਆਪਾਂ ਕੋਠੇ ਤੇ ਬੀਜ ਲਈ ਜਾਂ ਖੇਤਾਂ 'ਚ ਬੀਜ ਲਈ।
ਹੂੰ ਜੀ।
ਇੱਕ ਬੜੇ ਵੱਡੇ ਪ੍ਰੋਸੈਸ ਵਿੱਚ ਦੀ ਨਿਕਲ ਕੇ ਨਸ਼ਾ ਤਿਆਰ ਹੁੰਦਾ ਹੈ।
ਹੂੰ
ਚਿੱਟੇ ਨੂੰ ਤੇ 1 ਕਿਲੋ ਚਿੱਟਾ ਤਿਆਰ ਕਰਨ ਵਾਸਤੇ 2 ਕੁਆਂਟਲ 56 ਕਿਲੋ ਅਫੀਮ ਚਾਹੀਦੀ ਹੈ। ਉਹ ਜਦੋਂ ਅਵੇਲੇਬਲ ਹੀ ਨਹੀਂ ਹੈਗੀ, ਆਪਾਂ ਕਿਵੇਂ ਮੰਨ ਲਈਏ?
ਹੂੰ ਜੀ।
ਨਾ ਇੱਥੇ ਸੋਡਾ ਐਫੈਡਰਿਨ ਇੰਨਾ ਅਵੇਲੇਬਲ ਹੁੰਦਾ, ਨਾ ਇੱਥੇ ਫੈਂਟਾਨਿਲ ਹੁੰਦਾ।
ਹੂੰ
ਫੈਂਟਾਨਿਲ ਚਾਈਨਾ 'ਚ ਹੁੰਦਾ, ਚਾਈਨਾ 'ਚ ਤਾਂ ਨਸ਼ਾ ਨਸ਼ਾ ਹੁੰਦੀ ਨਹੀਂ।
ਜੀ।
ਮਤਲਬ ਜਿੱਥੇ ਇਹ ਚੀਜ਼ਾਂ ਤਿਆਰ ਹੁੰਦੀਆਂ ਨੇ, ਆਪਣੇ ਤਿਆਰ ਨਹੀਂ ਹੁੰਦੀਆਂ।
ਹੂੰ
ਆਪਣੇ ਖਾਮਖਾ ਆਪਾਂ ਅਫਵਾਹਾਂ ਉਡਾ ਉਡਾ ਕੇ ਇੱਕ ਦੋ ਲੀਡਰ ਵੱਡੇ ਕਹਿ ਗਏ, ਉਹ ਆਪਣੇ ਇਹਨਾਂ ਲੀਡਰਾਂ ਨੂੰ ਸੂਟ ਕਰ ਗਿਆ ਨਾਰਾ, ਉਹਦੇ ਕਰਕੇ ਆਪਾਂ ਨੂੰ ਇਹ ਬਦਨਾਮ ਕਰੀ ਜਾਂਦੇ ਨੇ।
ਹੂੰ
ਇਸ ਤੋਂ ਵੱਧ ਕੇ ਗੱਲ ਹੋਰ ਕੋਈ ਹੈ ਨਹੀਂ ਮੈਡਮ।
ਹੂੰ ਜੀ, ਬਹੁਤ ਬਹੁਤ ਧੰਨਵਾਦ ਰਾਜਿੰਦਰ ਜੀ ਤੁਹਾਡਾ, ਤੁਸੀਂ ਇੱਥੇ ਆ ਕੇ ਸਾਡੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ।
ਠੀਕ ਹੈ ਮੈਡਮ, thank you.
ਹਾਂਜੀ, ਤਾਂ ਅੱਜ ਅਸੀਂ ਗੱਲ ਕਰ ਰਹੇ ਸੀ ਕਿ ਨੌਜਵਾਨ ਜਿਹੜੇ ਨੇ ਉਹ ਦੇਖੋ ਨੌਕਰੀਆਂ ਦੇ ਵਿੱਚ ਨੌਕਰੀਆਂ ਨਾ ਮਿਲਣ ਦੇ ਕਰਕੇ ਜਿਹੜੇ ਆਪਣੀ ਜਾਨ ਦੇ ਦੁਸ਼ਮਣ ਵੀ ਕਈ ਵਾਰ ਬਣ ਜਾਂਦੇ ਨੇ, ਤੇ ਜਿਹੜਾ ਸਰਕਾਰਾਂ ਨੇ, ਸਰਕਾਰਾਂ ਨੂੰ ਵੀ ਇੱਥੇ ਥੋੜਾ ਸੋਚ ਸਮਝ ਕੇ ਕਦਮ ਚੁੱਕਣੇ ਚਾਹੀਦੇ ਨੇ ਕਿ ਬੇਰੁਜ਼ਗਾਰੀ ਜਿਹੜੀ ਹੈ ਉਹ ਕਾਫੀ ਹੱਦ ਤੱਕ ਦੇਖੋ ਨੌਜਵਾਨਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਨੌਜਵਾਨ ਜਿਹੜੇ ਨੇ ਅੱਜ ਕੱਲ੍ਹ ਫਿਰ ਉਹ ਬਾਹਰ ਦਾ ਰੁਖ ਵੀ ਇਸੇ ਕਰਕੇ ਕਰਦੇ ਨੇ ਕਿ ਜਿਹੜਾ ਦੇਖੋ ਪੰਜਾਬ ਦੇ ਵਿੱਚ ਸਿਚੁਏਸ਼ਨਸ ਅਜਿਹੀਆਂ ਨੇ ਕਿ ਆਪਾਂ ਕਹਿ ਸਕਦੇ ਹਾਂ ਕਿ ਬਾਹਰ ਵੱਲ ਰੁਖ ਲੋਕ ਤਾਂ ਹੀ ਕਰਦੇ ਨੇ ਕਿ ਬੇਰੁਜ਼ਗਾਰੀ ਇੱਧਰਲੇ ਪਾਸੇ ਘੱਟ ਹੈ। ਤੁਸੀਂ ਇਸ ਸੰਬੰਧੀ ਕੀ ਆਪਣੀ ਰਾਏ ਸਾਡੇ ਨਾਲ ਜਿਹੜੀ ਸਾਂਝੀ ਕਰਨਾ ਚਾਹੋਗੇ ਤਾਂ ਸਾਨੂੰ ਕਮੈਂਟ ਕਰ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਦੇ ਜ਼ਰੀਏ ਹੀ ਸਾਨੂੰ ਪਤਾ ਲੱਗ ਪਾਉਂਦਾ ਹੈ ਕਿ ਤੁਸੀਂ ਇਹਨਾਂ ਮੁੱਦਿਆਂ ਤੇ ਕੀ ਸੋਚਦੇ ਹੋ। ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ, ਸਾਨੂੰ ਕਾਲ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ।